ਵਿੱਚ ਅਠਾਰਾਂ ਮਿਸਾਈਲਾਂ ਤੇ ਪੰਜਾਹ ਤੋਂ ਵੱਧ ਡਰੋਨ ਦਾਗੇ ਨੇ। ਰੂਸ ਨੇ ਯੂਕਰੇਨ ਤੇ ਤਿੰਨ ਘੰਟੇ ਤੱਕ ਹਵਾਈ ਹਮਲੇ ਕੀਤੇ ਨੇ। ਰੂਸ ਦੇ ਹਮਲੇ ਤੇ ਯੂਕਰੇਨੀ ਰਾਸ਼ਟਰਪਤੀ ਜ਼ੇਲੇਂਸਕੀ ਦਾ ਬਿਆਨ ਵੀ ਸਾਹਮਣੇ ਆਇਆ। ਰੂਸ ਨੇ ਯੂਕਰੇਨ ਤੇ ਵੱਡਾ ਹਮਲਾ ਕੀਤਾ ਹੈ, ਇਹ ਜ਼ੇਲੇਂਸਕੀ ਵੱਲੋਂ ਬਿਆਨ ਦਿੱਤਾ ਗਿਆ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਇਸ ਹਮਲੇ ਕਾਰਨ ਯੂਕਰੇਨ 'ਚ ਤੇਈ ਲੋਕ ਜ਼ਖਮੀ ਹੋਏ ਨੇ। ਰੂਸ ਨੇ ਪੰਜ ਸੌ ਪੰਜਾਹ ਸ਼ਹਿਰਾਂ ਨੂੰ ਨਿਸ਼ਾਨਾ ਬਣਾਇਆ। ਜ਼ੇਲੇਂਸਕੀ ਵੱਲੋਂ ਜੋ ਹੈ ਬਿਆਨ ਦਿੱਤਾ ਗਿਆ, ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਟਰੰਪ ਤੇ ਪੁਤਿਨ ਵਿਚਾਲੇ ਗੱਲਬਾਤ ਤੋਂ ਬਾਅਦ ਇਸ ਹਮਲੇ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਯੂਕਰੇਨ ਦੇ ਵਿੱਚ ਕੀਵ ਦੇ ਵਿੱਚ ਇਹ ਜ਼ਬਰਦਸਤ ਧਮਾਕਾ ਹੋਇਆ। ਦੱਸਿਆ ਜਾ ਰਿਹਾ ਹੈ ਕਿ ਅਠਾਰਾਂ ਮਿਜ਼ਾਈਲਾਂ ਦਾਗੀਆਂ ਗਈਆਂ, ਇਸ ਦੇ ਵਿੱਚ ਪੰਜਾਹ ਤੋਂ ਵੱਧ ਡਰੋਨ ਦੇ ਨਾਲ ਹਮਲਾ ਕੀਤਾ ਗਿਆ। ਪਰ ਤਸਵੀਰਾਂ ਕਿਤੇ ਨਾ ਕਿਤੇ ਬੇਹੱਦ ਹੈਰਾਨ ਪਰੇਸ਼ਾਨ ਕਰਨ ਵਾਲੀਆਂ ਨੇ ਕਿ ਕਿਸ ਤਰ੍ਹਾਂ ਟ੍ਰੈਫਿਕ ਜੋ ਹੈ ਉਹ ਵੀ ਸੜਕ ਤੇ ਜਾ ਰਹੀ ਸੀ। ਇਸ ਦੌਰਾਨ ਗੱਡੀਆਂ ਜੋ ਹੈ ਇੱਕ ਪਾਸੇ ਟ੍ਰੈਫਿਕ ਦੇ ਵਿੱਚ ਖੜੀਆਂ ਸੀ ਤੇ ਦੂਜੇ ਪਾਸੇ ਟ੍ਰੈਫਿਕ ਜਾ ਰਹੀ ਸੀ। ਪਹਿਲਾਂ ਇੱਕ ਬਿਲਡਿੰਗ ਦੇ ਵਿੱਚੋਂ ਮਿਜ਼ਾਈਲ ਜੋ ਹੈ ਆਰ ਪਾਰ ਲੰਘਦੀ ਹੈ, ਉੱਥੇ ਵੱਡਾ ਧਮਾਕਾ ਹੁੰਦਾ ਹੈ। ਉਸ ਤੋਂ ਬਾਅਦ ਸੜਕ ਦੇ ਵਿਚਾਲੇ ਆ ਕੇ ਮਿਜ਼ਾਈਲ ਡਿੱਗਦੀ ਹੈ, ਜਿਸ ਤੋਂ ਬਾਅਦ ਗੱਡੀਆਂ ਜੋ ਹੈ ਖਿਡੌਣਿਆਂ ਦੀ ਤਰ੍ਹਾਂ ਜੋ ਹੈ ਅਸਮਾਨ 'ਚ ਉਛਲਦੀਆਂ ਨੇ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਅਠਾਰਾਂ ਮਿਜ਼ਾਈਲਾਂ ਦਾਗੀਆਂ ਗਈਆਂ ਤਾਂ ਹੁਣ ਤੱਕ ਤੱਕ ਦਾ ਸਭ ਤੋਂ ਵੱਡਾ ਹਮਲਾ ਹੈ। ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਕਿ ਆਮ ਲੋਕ ਜੋ ਹੈ ਉਹ ਵੀ ਸੜਕਾਂ ਤੇ ਤੁਰੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਆਮ ਤੌਰ ਤੇ ਜਦੋਂ ਹਮਲੇ ਹੁੰਦੇ ਨੇ ਕਿਤੇ ਨਾ ਕਿਤੇ ਆਵਾਜਾਈ ਘੱਟ ਦਿਖਦੀ ਹੈ, ਲੋਕ ਵੀ ਘੱਟ ਦਿਖਦੇ ਨੇ, ਪਰ ਇਸ ਦੇ ਵਿੱਚ ਆਮ ਵਾਂਗ ਜੋ ਹੈ ਜਨਜੀਵਨ ਚੱਲ ਰਿਹਾ ਸੀ, ਜੋ ਹੈ ਟ੍ਰੈਫਿਕ ਵੀ ਚੱਲ ਰਹੀ ਸੀ, ਗੱਡੀਆਂ ਟ੍ਰੈਫਿਕ ਦੇ ਵਿੱਚ ਖੜੀਆਂ ਸਨ, ਦੂਜੇ ਪਾਸੇ ਵੀ ਗੱਡੀਆਂ ਆ ਜਾ ਰਹੀਆਂ ਸਨ ਤੇ ਇਸ ਦੇ ਵਿਚਾਲੇ ਵੱਡਾ ਧਮਾਕਾ ਹੁੰਦਾ ਹੈ। ਇੱਕ ਮਿਜ਼ਾਈਲ ਜੋ ਹੈ ਸੜਕ ਦੇ ਵਿਚਾਲੇ ਆ ਕੇ ਡਿੱਗਦੀ ਹੈ, ਜਿਸ ਤੋਂ ਬਾਅਦ ਗੱਡੀਆਂ ਜੋ ਹੈ ਉੱਪਰ ਤੱਕ ਉਛਲਦੀਆਂ ਦਿਖਾਈ ਦਿੰਦੀਆਂ ਨੇ। ਹਾਲਾਂਕਿ ਇਸ ਤੋਂ ਬਾਅਦ ਜੋ ਯੂਕਰੇਨ ਦੇ ਰਾਸ਼ਟਰਪਤੀ ਨੇ ਉਹਨਾਂ ਵੱਲੋਂ ਵੀ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਰੂਸ ਪੁਤਿਨ ਤੇ ਟਰੰਪ ਵਿਚਾਲੇ ਗੱਲਬਾਤ ਤੋਂ ਬਾਅਦ ਇਸ ਹਮਲੇ ਨੂੰ ਅੰਜਾਮ ਦਿੱਤਾ ਗਿਆ। ਤਾਂ ਰੂਸ ਦਾ ਯੂਕਰੇਨ ਤੇ ਹੁਣ ਤੱਕ ਦਾ ਸਭ ਤੋਂ ਵੱਡਾ ਅਟੈਕ ਦੇਖਣ ਨੂੰ ਮਿਲਿਆ। ਕੀਵ ਦੇ ਵਿੱਚ ਅਠਾਰਾਂ ਮਿਸਾਈਲਾਂ ਤੇ ਪੰਜਾਹ ਤੋਂ ਵੱਧ ਡਰੋਨ ਦਾਗੇ ਨੇ। ਰੂਸ ਨੇ ਯੂਕਰੇਨ ਤੇ ਤਿੰਨ ਘੰਟੇ ਤੱਕ ਹਵਾਈ ਹਮਲੇ ਕੀਤੇ ਨੇ। ਰੂਸ ਦੇ ਹਮਲੇ ਤੇ ਯੂਕਰੇਨੀ ਰਾਸ਼ਟਰਪਤੀ ਜ਼ੇਲੇਂਸਕੀ ਦਾ ਬਿਆਨ ਵੀ ਸਾਹਮਣੇ ਆਇਆ। ਰੂਸ ਨੇ ਯੂਕਰੇਨ ਤੇ ਵੱਡਾ ਹਮਲਾ ਕੀਤਾ ਹੈ, ਇਹ ਜ਼ੇਲੇਂਸਕੀ ਵੱਲੋਂ ਬਿਆਨ ਦਿੱਤਾ ਗਿਆ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਇਸ ਹਮਲੇ ਕਾਰਨ ਯੂਕਰੇਨ 'ਚ ਤੇਈ ਲੋਕ ਜ਼ਖਮੀ ਹੋਏ ਨੇ। ਰੂਸ ਨੇ ਪੰਜ ਸੌ ਪੰਜਾਹ ਸ਼ਹਿਰਾਂ ਨੂੰ ਨਿਸ਼ਾਨਾ ਬਣਾਇਆ। ਜ਼ੇਲੇਂਸਕੀ ਵੱਲੋਂ ਜੋ ਹੈ ਬਿਆਨ ਦਿੱਤਾ ਗਿਆ, ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਟਰੰਪ ਤੇ ਪੁਤਿਨ ਵਿਚਾਲੇ ਗੱਲਬਾਤ ਤੋਂ ਬਾਅਦ ਇਸ ਹਮਲੇ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਯੂਕਰੇਨ ਦੇ ਵਿੱਚ ਕੀਵ ਦੇ ਵਿੱਚ ਇਹ ਜ਼ਬਰਦਸਤ ਧਮਾਕਾ ਹੋਇਆ। ਦੱਸਿਆ ਜਾ ਰਿਹਾ ਹੈ ਕਿ ਅਠਾਰਾਂ ਮਿਜ਼ਾਈਲਾਂ ਦਾਗੀਆਂ ਗਈਆਂ, ਇਸ ਦੇ ਵਿੱਚ ਪੰਜਾਹ ਤੋਂ ਵੱਧ ਡਰੋਨ ਦੇ ਨਾਲ ਹਮਲਾ ਕੀਤਾ ਗਿਆ। ਪਰ ਤਸਵੀਰਾਂ ਕਿਤੇ ਨਾ ਕਿਤੇ ਬੇਹੱਦ ਹੈਰਾਨ ਪਰੇਸ਼ਾਨ ਕਰਨ ਵਾਲੀਆਂ ਨੇ ਕਿ ਕਿਸ ਤਰ੍ਹਾਂ ਟ੍ਰੈਫਿਕ ਜੋ ਹੈ ਉਹ ਵੀ ਸੜਕ ਤੇ ਜਾ ਰਹੀ ਸੀ। ਇਸ ਦੌਰਾਨ ਗੱਡੀਆਂ ਜੋ ਹੈ ਇੱਕ ਪਾਸੇ ਟ੍ਰੈਫਿਕ ਦੇ ਵਿੱਚ ਖੜੀਆਂ ਸੀ ਤੇ ਦੂਜੇ ਪਾਸੇ ਟ੍ਰੈਫਿਕ ਜਾ ਰਹੀ ਸੀ। ਪਹਿਲਾਂ ਇੱਕ ਬਿਲਡਿੰਗ ਦੇ ਵਿੱਚੋਂ ਮਿਜ਼ਾਈਲ ਜੋ ਹੈ ਆਰ ਪਾਰ ਲੰਘਦੀ ਹੈ, ਉੱਥੇ ਵੱਡਾ ਧਮਾਕਾ ਹੁੰਦਾ ਹੈ। ਉਸ ਤੋਂ ਬਾਅਦ ਸੜਕ ਦੇ ਵਿਚਾਲੇ ਆ ਕੇ ਮਿਜ਼ਾਈਲ ਡਿੱਗਦੀ ਹੈ, ਜਿਸ ਤੋਂ ਬਾਅਦ ਗੱਡੀਆਂ ਜੋ ਹੈ ਖਿਡੌਣਿਆਂ ਦੀ ਤਰ੍ਹਾਂ ਜੋ ਹੈ ਅਸਮਾਨ 'ਚ ਉਛਲਦੀਆਂ ਨੇ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਅਠਾਰਾਂ ਮਿਸਾਈਲਾਂ ਦਾਗੀਆਂ ਗਈਆਂ ਤਾਂ ਹੁਣ ਤੱਕ ਤੱਕ ਦਾ ਸਭ ਤੋਂ ਵੱਡਾ ਹਮਲਾ ਹੈ। ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਕਿ ਆਮ ਲੋਕ ਜੋ ਹੈ ਉਹ ਵੀ ਸੜਕਾਂ ਤੇ ਤੁਰੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਆਮ ਤੌਰ ਤੇ ਜਦੋਂ ਹਮਲੇ ਹੁੰਦੇ ਨੇ ਕਿਤੇ ਨਾ ਕਿਤੇ ਆਵਾਜਾਈ ਘੱਟ ਦਿਖਦੀ ਹੈ, ਲੋਕ ਵੀ ਘੱਟ ਦਿਖਦੇ ਨੇ, ਪਰ ਇਸ ਦੇ ਵਿੱਚ ਆਮ ਵਾਂਗ ਜੋ ਹੈ ਜਨਜੀਵਨ ਚੱਲ ਰਿਹਾ ਸੀ, ਜੋ ਹੈ ਟ੍ਰੈਫਿਕ ਵੀ ਚੱਲ ਰਹੀ ਸੀ, ਗੱਡੀਆਂ ਟ੍ਰੈਫਿਕ ਦੇ ਵਿੱਚ ਖੜੀਆਂ ਸਨ, ਦੂਜੇ ਪਾਸੇ ਵੀ ਗੱਡੀਆਂ ਆ ਜਾ ਰਹੀਆਂ ਸਨ ਤੇ ਇਸ ਦੇ ਵਿਚਾਲੇ ਵੱਡਾ ਧਮਾਕਾ ਹੁੰਦਾ ਹੈ। ਇੱਕ ਮਿਜ਼ਾਈਲ ਜੋ ਹੈ ਸੜਕ ਦੇ ਵਿਚਾਲੇ ਆ ਕੇ ਡਿੱਗਦੀ ਹੈ, ਜਿਸ ਤੋਂ ਬਾਅਦ ਗੱਡੀਆਂ ਜੋ ਹੈ ਉੱਪਰ ਤੱਕ ਉਛਲਦੀਆਂ ਦਿਖਾਈ ਦਿੰਦੀਆਂ ਨੇ।
ਹਾਲਾਂਕਿ ਇਸ ਤੋਂ ਬਾਅਦ ਜੋ ਯੂਕਰੇਨ ਦੇ ਰਾਸ਼ਟਰਪਤੀ ਨੇ ਉਹਨਾਂ ਵੱਲੋਂ ਵੀ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਰੂਸ ਪੁਤਿਨ ਤੇ ਟਰੰਪ ਵਿਚਾਲੇ ਗੱਲਬਾਤ ਤੋਂ ਬਾਅਦ ਇਸ ਹਮਲੇ ਨੂੰ ਅੰਜਾਮ ਦਿੱਤਾ ਗਿਆ। ਤਾਂ ਰੂਸ ਦਾ ਯੂਕਰੇਨ ਤੇ ਹੁਣ ਤੱਕ ਦਾ ਸਭ ਤੋਂ ਵੱਡਾ ਅਟੈਕ ਦੇਖਣ ਨੂੰ ਮਿਲਿਆ। ਕੀਵ ਦੇ ਵਿੱਚ ਅਠਾਰਾਂ ਮਿਸਾਈਲਾਂ ਤੇ ਪੰਜਾਹ ਤੋਂ ਵੱਧ ਡਰੋਨ ਦਾਗੇ ਨੇ। ਰੂਸ ਨੇ ਯੂਕਰੇਨ ਤੇ ਤਿੰਨ ਘੰਟੇ ਤੱਕ ਹਵਾਈ ਹਮਲੇ ਕੀਤੇ ਨੇ। ਰੂਸ ਦੇ ਹਮਲੇ ਤੇ ਯੂਕਰੇਨੀ ਰਾਸ਼ਟਰਪਤੀ ਜ਼ੇਲੇਂਸਕੀ ਦਾ ਬਿਆਨ ਵੀ ਸਾਹਮਣੇ ਆਇਆ। ਰੂਸ ਨੇ ਯੂਕਰੇਨ ਤੇ ਵੱਡਾ ਹਮਲਾ ਕੀਤਾ ਹੈ, ਇਹ ਜ਼ੇਲੇਂਸਕੀ ਵੱਲੋਂ ਬਿਆਨ ਦਿੱਤਾ ਗਿਆ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਇਸ ਹਮਲੇ ਕਾਰਨ ਯੂਕਰੇਨ 'ਚ ਤੇਈ ਲੋਕ ਜ਼ਖਮੀ ਹੋਏ ਨੇ। ਰੂਸ ਨੇ ਪੰਜ ਸੌ ਪੰਜਾਹ ਸ਼ਹਿਰਾਂ ਨੂੰ ਨਿਸ਼ਾਨਾ ਬਣਾਇਆ। ਜ਼ੇਲੇਂਸਕੀ ਵੱਲੋਂ ਜੋ ਹੈ ਬਿਆਨ ਦਿੱਤਾ ਗਿਆ। ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਟਰੰਪ ਤੇ ਪੁਤਿਨ ਵਿਚਾਲੇ ਗੱਲਬਾਤ ਤੋਂ ਬਾਅਦ ਇਸ ਹਮਲੇ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਯੂਕਰੇਨ ਦੇ ਵਿੱਚ ਕੀਵ ਦੇ ਵਿੱਚ ਇਹ ਜ਼ਬਰਦਸਤ ਧਮਾਕਾ ਹੋਇਆ। ਦੱਸਿਆ ਜਾ ਰਿਹਾ ਹੈ ਕਿ ਅਠਾਰਾਂ ਮਿਜ਼ਾਈਲਾਂ ਦਾਗੀਆਂ ਗਈਆਂ, ਇਸ ਦੇ ਵਿੱਚ ਪੰਜਾਹ ਤੋਂ ਵੱਧ ਡਰੋਨ ਦੇ ਨਾਲ ਹਮਲਾ ਕੀਤਾ ਗਿਆ। ਪਰ ਤਸਵੀਰਾਂ ਕਿਤੇ ਨਾ ਕਿਤੇ ਬੇਹੱਦ ਹੈਰਾਨ ਪਰੇਸ਼ਾਨ ਕਰਨ ਵਾਲੀਆਂ ਨੇ ਕਿ ਕਿਸ ਤਰ੍ਹਾਂ ਟ੍ਰੈਫਿਕ ਜੋ ਹੈ ਉਹ ਵੀ ਸੜਕ ਤੇ ਜਾ ਰਹੀ ਸੀ। ਇਸ ਦੌਰਾਨ ਗੱਡੀਆਂ ਜੋ ਹੈ ਇੱਕ ਪਾਸੇ ਟ੍ਰੈਫਿਕ ਦੇ ਵਿੱਚ ਖੜੀਆਂ ਸੀ ਤੇ ਦੂਜੇ ਪਾਸੇ ਟ੍ਰੈਫਿਕ ਜਾ ਰਹੀ ਸੀ। ਪਹਿਲਾਂ ਇੱਕ ਬਿਲਡਿੰਗ ਦੇ ਵਿੱਚੋਂ ਮਿਜ਼ਾਈਲ ਜੋ ਹੈ ਆਰ ਪਾਰ ਲੰਘਦੀ ਹੈ, ਉੱਥੇ ਵੱਡਾ ਧਮਾਕਾ ਹੁੰਦਾ ਹੈ। ਉਸ ਤੋਂ ਬਾਅਦ ਸੜਕ ਦੇ ਵਿਚਾਲੇ ਆ ਕੇ ਮਿਜ਼ਾਈਲ ਡਿੱਗਦੀ ਹੈ, ਜਿਸ ਤੋਂ ਬਾਅਦ ਗੱਡੀਆਂ ਜੋ ਹੈ ਖਿਡੌਣਿਆਂ ਦੀ ਤਰ੍ਹਾਂ ਜੋ ਹੈ ਅਸਮਾਨ 'ਚ ਉਛਲਦੀਆਂ ਨੇ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਅਠਾਰਾਂ ਮਿਜ਼ਾਈਲਾਂ ਦਾਗੀਆਂ ਗਈਆਂ ਤਾਂ ਹੁਣ ਤੱਕ ਤੱਕ ਦਾ ਸਭ ਤੋਂ ਵੱਡਾ ਹਮਲਾ ਹੈ। ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਕਿ ਆਮ ਲੋਕ ਜੋ ਹੈ ਉਹ ਵੀ ਸੜਕਾਂ ਤੇ ਤੁਰੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਆਮ ਤੌਰ ਤੇ ਜਦੋਂ ਹਮਲੇ ਹੁੰਦੇ ਨੇ ਕਿਤੇ ਨਾ ਕਿਤੇ ਆਵਾਜਾਈ ਘੱਟ ਦਿਖਦੀ ਹੈ, ਲੋਕ ਵੀ ਘੱਟ ਦਿਖਦੇ ਨੇ, ਪਰ ਇਸ ਦੇ ਵਿੱਚ ਆਮ ਵਾਂਗ ਜੋ ਹੈ ਜਨਜੀਵਨ ਚੱਲ ਰਿਹਾ ਸੀ, ਜੋ ਹੈ ਟ੍ਰੈਫਿਕ ਵੀ ਚੱਲ ਰਹੀ ਸੀ, ਗੱਡੀਆਂ ਟ੍ਰੈਫਿਕ ਦੇ ਵਿੱਚ ਖੜੀਆਂ ਸਨ, ਦੂਜੇ ਪਾਸੇ ਵੀ ਗੱਡੀਆਂ ਆ ਜਾ ਰਹੀਆਂ ਸਨ ਤੇ ਇਸ ਦੇ ਵਿਚਾਲੇ ਵੱਡਾ ਧਮਾਕਾ ਹੁੰਦਾ ਹੈ। ਇੱਕ ਮਿਜ਼ਾਈਲ ਜੋ ਹੈ ਸੜਕ ਦੇ ਵਿਚਾਲੇ ਆ ਕੇ ਡਿੱਗਦੀ ਹੈ, ਜਿਸ ਤੋਂ ਬਾਅਦ ਗੱਡੀਆਂ ਜੋ ਹੈ ਉੱਪਰ ਤੱਕ ਉਛਲਦੀਆਂ ਦਿਖਾਈ ਦਿੰਦੀਆਂ ਨੇ। ਹਾਲਾਂਕਿ ਇਸ ਤੋਂ ਬਾਅਦ ਜੋ ਯੂਕਰੇਨ ਦੇ ਰਾਸ਼ਟਰਪਤੀ ਨੇ ਉਹਨਾਂ ਵੱਲੋਂ ਵੀ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਰੂਸ ਪੁਤਿਨ ਤੇ ਟਰੰਪ ਵਿਚਾਲੇ ਗੱਲਬਾਤ ਤੋਂ ਬਾਅਦ ਇਸ ਹਮਲੇ ਨੂੰ ਅੰਜਾਮ ਦਿੱਤਾ ਗਿਆ। ਤਾਂ ਰੂਸ ਦਾ ਯੂਕਰੇਨ ਤੇ ਹੁਣ ਤੱਕ ਦਾ ਸਭ ਤੋਂ ਵੱਡਾ ਅਟੈਕ ਦੇਖਣ ਨੂੰ ਮਿਲਿਆ। ਕੀਵ ਦੇ ਵਿੱਚ ਅਠਾਰਾਂ ਮਿਸਾਈਲਾਂ ਤੇ ਪੰਜਾਹ ਤੋਂ ਵੱਧ ਡਰੋਨ ਦਾਗੇ ਨੇ। ਰੂਸ ਨੇ ਯੂਕਰੇਨ ਤੇ ਤਿੰਨ ਘੰਟੇ ਤੱਕ ਹਵਾਈ ਹਮਲੇ ਕੀਤੇ ਨੇ। ਰੂਸ ਦੇ ਹਮਲੇ ਤੇ ਯੂਕਰੇਨੀ ਰਾਸ਼ਟਰਪਤੀ ਜ਼ੇਲੇਂਸਕੀ ਦਾ ਬਿਆਨ ਵੀ ਸਾਹਮਣੇ ਆਇਆ। ਰੂਸ ਨੇ ਯੂਕਰੇਨ ਤੇ ਵੱਡਾ ਹਮਲਾ ਕੀਤਾ ਹੈ, ਇਹ ਜ਼ੇਲੇਂਸਕੀ ਵੱਲੋਂ ਬਿਆਨ ਦਿੱਤਾ ਗਿਆ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਇਸ ਹਮਲੇ ਕਾਰਨ ਯੂਕਰੇਨ 'ਚ ਤੇਈ ਲੋਕ ਜ਼ਖਮੀ ਹੋਏ ਨੇ। ਰੂਸ ਨੇ ਪੰਜ ਸੌ ਪੰਜਾਹ ਸ਼ਹਿਰਾਂ ਨੂੰ ਨਿਸ਼ਾਨਾ ਬਣਾਇਆ। ਜ਼ੇਲੇਂਸਕੀ ਵੱਲੋਂ ਜੋ ਹੈ ਬਿਆਨ ਦਿੱਤਾ ਗਿਆ। ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਟਰੰਪ ਤੇ ਪੁਤਿਨ ਵਿਚਾਲੇ ਗੱਲਬਾਤ ਤੋਂ ਬਾਅਦ ਇਸ ਹਮਲੇ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਯੂਕਰੇਨ ਦੇ ਵਿੱਚ ਕੀਵ ਦੇ ਵਿੱਚ ਇਹ ਜ਼ਬਰਦਸਤ ਧਮਾਕਾ ਹੋਇਆ। ਦੱਸਿਆ ਜਾ ਰਿਹਾ ਹੈ ਕਿ ਅਠਾਰਾਂ ਮਿਜ਼ਾਈਲਾਂ ਦਾਗੀਆਂ ਗਈਆਂ, ਇਸ ਦੇ ਵਿੱਚ ਪੰਜਾਹ ਤੋਂ ਵੱਧ ਡਰੋਨ ਦੇ ਨਾਲ ਹਮਲਾ ਕੀਤਾ ਗਿਆ। ਪਰ ਤਸਵੀਰਾਂ ਕਿਤੇ ਨਾ ਕਿਤੇ ਬੇਹੱਦ ਹੈਰਾਨ ਪਰੇਸ਼ਾਨ ਕਰਨ ਵਾਲੀਆਂ ਨੇ ਕਿ ਕਿਸ ਤਰ੍ਹਾਂ ਟ੍ਰੈਫਿਕ ਜੋ ਹੈ ਉਹ ਵੀ ਸੜਕ ਤੇ ਜਾ ਰਹੀ ਸੀ। ਇਸ ਦੌਰਾਨ ਗੱਡੀਆਂ ਜੋ ਹੈ ਇੱਕ ਪਾਸੇ ਟ੍ਰੈਫਿਕ ਦੇ ਵਿੱਚ ਖੜੀਆਂ ਸੀ ਤੇ ਦੂਜੇ ਪਾਸੇ ਟ੍ਰੈਫਿਕ ਜਾ ਰਹੀ ਸੀ। ਪਹਿਲਾਂ ਇੱਕ ਬਿਲਡਿੰਗ ਦੇ ਵਿੱਚੋਂ ਮਿਜ਼ਾਈਲ ਜੋ ਹੈ ਆਰ ਪਾਰ ਲੰਘਦੀ ਹੈ, ਉੱਥੇ ਵੱਡਾ ਧਮਾਕਾ ਹੁੰਦਾ ਹੈ। ਉਸ ਤੋਂ ਬਾਅਦ ਸੜਕ ਦੇ ਵਿਚਾਲੇ ਆ ਕੇ ਮਿਜ਼ਾਈਲ ਡਿੱਗਦੀ ਹੈ, ਜਿਸ ਤੋਂ ਬਾਅਦ ਗੱਡੀਆਂ ਜੋ ਹੈ ਖਿਡੌਣਿਆਂ ਦੀ ਤਰ੍ਹਾਂ ਜੋ ਹੈ ਅਸਮਾਨ 'ਚ ਉਛਲਦੀਆਂ ਨੇ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਅਠਾਰਾਂ ਮਿਜ਼ਾਈਲਾਂ ਦਾਗੀਆਂ ਗਈਆਂ ਤਾਂ ਹੁਣ ਤੱਕ ਤੱਕ ਦਾ ਸਭ ਤੋਂ ਵੱਡਾ ਹਮਲਾ ਹੈ।
ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਕਿ ਆਮ ਲੋਕ ਜੋ ਹੈ ਉਹ ਵੀ ਸੜਕਾਂ ਤੇ ਤੁਰੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਆਮ ਤੌਰ ਤੇ ਜਦੋਂ ਹਮਲੇ ਹੁੰਦੇ ਨੇ ਕਿਤੇ ਨਾ ਕਿਤੇ ਆਵਾਜਾਈ ਘੱਟ ਦਿਖਦੀ ਹੈ, ਲੋਕ ਵੀ ਘੱਟ ਦਿਖਦੇ ਨੇ, ਪਰ ਇਸ ਦੇ ਵਿੱਚ ਆਮ ਵਾਂਗ ਜੋ ਹੈ ਜਨਜੀਵਨ ਚੱਲ ਰਿਹਾ ਸੀ, ਜੋ ਹੈ ਟ੍ਰੈਫਿਕ ਵੀ ਚੱਲ ਰਹੀ ਸੀ, ਗੱਡੀਆਂ ਟ੍ਰੈਫਿਕ ਦੇ ਵਿੱਚ ਖੜੀਆਂ ਸਨ, ਦੂਜੇ ਪਾਸੇ ਵੀ ਗੱਡੀਆਂ ਆ ਜਾ ਰਹੀਆਂ ਸਨ ਤੇ ਇਸ ਦੇ ਵਿਚਾਲੇ ਵੱਡਾ ਧਮਾਕਾ ਹੁੰਦਾ ਹੈ। ਇੱਕ ਮਿਜ਼ਾਈਲ ਜੋ ਹੈ ਸੜਕ ਦੇ ਵਿਚਾਲੇ ਆ ਕੇ ਡਿੱਗਦੀ ਹੈ, ਜਿਸ ਤੋਂ ਬਾਅਦ ਗੱਡੀਆਂ ਜੋ ਹੈ ਉੱਪਰ ਤੱਕ ਉਛਲਦੀਆਂ ਦਿਖਾਈ ਦਿੰਦੀਆਂ ਨੇ। ਹਾਲਾਂਕਿ ਇਸ ਤੋਂ ਬਾਅਦ ਜੋ ਯੂਕਰੇਨ ਦੇ ਰਾਸ਼ਟਰਪਤੀ ਨੇ ਉਹਨਾਂ ਵੱਲੋਂ ਵੀ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਰੂਸ ਪੁਤਿਨ ਤੇ ਟਰੰਪ ਵਿਚਾਲੇ ਗੱਲਬਾਤ ਤੋਂ ਬਾਅਦ ਇਸ ਹਮਲੇ ਨੂੰ ਅੰਜਾਮ ਦਿੱਤਾ ਗਿਆ। ਤਾਂ ਰੂਸ ਦਾ ਯੂਕਰੇਨ ਤੇ ਹੁਣ ਤੱਕ ਦਾ ਸਭ ਤੋਂ ਵੱਡਾ ਅਟੈਕ ਦੇਖਣ ਨੂੰ ਮਿਲਿਆ। ਕੀਵ ਦੇ ਵਿੱਚ ਅਠਾਰਾਂ ਮਿਸਾਈਲਾਂ ਤੇ ਪੰਜਾਹ ਤੋਂ ਵੱਧ ਡਰੋਨ ਦਾਗੇ ਨੇ। ਰੂਸ ਨੇ ਯੂਕਰੇਨ ਤੇ ਤਿੰਨ ਘੰਟੇ ਤੱਕ ਹਵਾਈ ਹਮਲੇ ਕੀਤੇ ਨੇ। ਰੂਸ ਦੇ ਹਮਲੇ ਤੇ ਯੂਕਰੇਨੀ ਰਾਸ਼ਟਰਪਤੀ ਜ਼ੇਲੇਂਸਕੀ ਦਾ ਬਿਆਨ ਵੀ ਸਾਹਮਣੇ ਆਇਆ। ਰੂਸ ਨੇ ਯੂਕਰੇਨ ਤੇ ਵੱਡਾ ਹਮਲਾ ਕੀਤਾ ਹੈ, ਇਹ ਜ਼ੇਲੇਂਸਕੀ ਵੱਲੋਂ ਬਿਆਨ ਦਿੱਤਾ ਗਿਆ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਇਸ ਹਮਲੇ ਕਾਰਨ ਯੂਕਰੇਨ 'ਚ ਤੇਈ ਲੋਕ ਜ਼ਖਮੀ ਹੋਏ ਨੇ। ਰੂਸ ਨੇ ਪੰਜ ਸੌ ਪੰਜਾਹ ਸ਼ਹਿਰਾਂ ਨੂੰ ਨਿਸ਼ਾਨਾ ਬਣਾਇਆ। ਜ਼ੇਲੇਂਸਕੀ ਵੱਲੋਂ ਜੋ ਹੈ ਬਿਆਨ ਦਿੱਤਾ ਗਿਆ, ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਟਰੰਪ ਤੇ ਪੁਤਿਨ ਵਿਚਾਲੇ ਗੱਲਬਾਤ ਤੋਂ ਬਾਅਦ ਇਸ ਹਮਲੇ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਯੂਕਰੇਨ ਦੇ ਵਿੱਚ ਕੀਵ ਦੇ ਵਿੱਚ ਇਹ ਜ਼ਬਰਦਸਤ ਧਮਾਕਾ ਹੋਇਆ। ਦੱਸਿਆ ਜਾ ਰਿਹਾ ਹੈ ਕਿ ਅਠਾਰਾਂ ਮਿਜ਼ਾਈਲਾਂ ਦਾਗੀਆਂ ਗਈਆਂ, ਇਸ ਦੇ ਵਿੱਚ ਪੰਜਾਹ ਤੋਂ ਵੱਧ ਡਰੋਨ ਦੇ ਨਾਲ ਹਮਲਾ ਕੀਤਾ ਗਿਆ। ਪਰ ਤਸਵੀਰਾਂ ਕਿਤੇ ਨਾ ਕਿਤੇ ਬੇਹੱਦ ਹੈਰਾਨ ਪਰੇਸ਼ਾਨ ਕਰਨ ਵਾਲੀਆਂ ਨੇ ਕਿ ਕਿਸ ਤਰ੍ਹਾਂ ਟ੍ਰੈਫਿਕ ਜੋ ਹੈ ਉਹ ਵੀ ਸੜਕ ਤੇ ਜਾ ਰਹੀ ਸੀ। ਇਸ ਦੌਰਾਨ ਗੱਡੀਆਂ ਜੋ ਹੈ ਇੱਕ ਪਾਸੇ ਟ੍ਰੈਫਿਕ ਦੇ ਵਿੱਚ ਖੜੀਆਂ ਸੀ ਤੇ ਦੂਜੇ ਪਾਸੇ ਟ੍ਰੈਫਿਕ ਜਾ ਰਹੀ ਸੀ। ਪਹਿਲਾਂ ਇੱਕ ਬਿਲਡਿੰਗ ਦੇ ਵਿੱਚੋਂ ਮਿਜ਼ਾਈਲ ਜੋ ਹੈ ਆਰ ਪਾਰ ਲੰਘਦੀ ਹੈ, ਉੱਥੇ ਵੱਡਾ ਧਮਾਕਾ ਹੁੰਦਾ ਹੈ। ਉਸ ਤੋਂ ਬਾਅਦ ਸੜਕ ਦੇ ਵਿਚਾਲੇ ਆ ਕੇ ਮਿਜ਼ਾਈਲ ਡਿੱਗਦੀ ਹੈ, ਜਿਸ ਤੋਂ ਬਾਅਦ ਗੱਡੀਆਂ ਜੋ ਹੈ ਖਿਡੌਣਿਆਂ ਦੀ ਤਰ੍ਹਾਂ ਜੋ ਹੈ ਅਸਮਾਨ 'ਚ ਉਛਲਦੀਆਂ ਨੇ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਅਠਾਰਾਂ ਮਿਜ਼ਾਈਲਾਂ ਦਾਗੀਆਂ ਗਈਆਂ ਤਾਂ ਹੁਣ ਤੱਕ ਤੱਕ ਦਾ ਸਭ ਤੋਂ ਵੱਡਾ ਹਮਲਾ ਹੈ। ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਕਿ ਆਮ ਲੋਕ ਜੋ ਹੈ ਉਹ ਵੀ ਸੜਕਾਂ ਤੇ ਤੁਰੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਆਮ ਤੌਰ ਤੇ ਜਦੋਂ ਹਮਲੇ ਹੁੰਦੇ ਨੇ ਕਿਤੇ ਨਾ ਕਿਤੇ ਆਵਾਜਾਈ ਘੱਟ ਦਿਖਦੀ ਹੈ, ਲੋਕ ਵੀ ਘੱਟ ਦਿਖਦੇ ਨੇ, ਪਰ ਇਸ ਦੇ ਵਿੱਚ ਆਮ ਵਾਂਗ ਜੋ ਹੈ ਜਨਜੀਵਨ ਚੱਲ ਰਿਹਾ ਸੀ, ਜੋ ਹੈ ਟ੍ਰੈਫਿਕ ਵੀ ਚੱਲ ਰਹੀ ਸੀ, ਗੱਡੀਆਂ ਟ੍ਰੈਫਿਕ ਦੇ ਵਿੱਚ ਖੜੀਆਂ ਸਨ, ਦੂਜੇ ਪਾਸੇ ਵੀ ਗੱਡੀਆਂ ਆ ਜਾ ਰਹੀਆਂ ਸਨ ਤੇ ਇਸ ਦੇ ਵਿਚਾਲੇ ਵੱਡਾ ਧਮਾਕਾ ਹੁੰਦਾ ਹੈ। ਇੱਕ ਮਿਜ਼ਾਈਲ ਜੋ ਹੈ ਸੜਕ ਦੇ ਵਿਚਾਲੇ ਆ ਕੇ ਡਿੱਗਦੀ ਹੈ, ਜਿਸ ਤੋਂ ਬਾਅਦ ਗੱਡੀਆਂ ਜੋ ਹੈ ਉੱਪਰ ਤੱਕ ਉਛਲਦੀਆਂ ਦਿਖਾਈ ਦਿੰਦੀਆਂ ਨੇ। ਹਾਲਾਂਕਿ ਇਸ ਤੋਂ ਬਾਅਦ ਜੋ ਯੂਕਰੇਨ ਦੇ ਰਾਸ਼ਟਰਪਤੀ ਨੇ ਉਹਨਾਂ ਵੱਲੋਂ ਵੀ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਰੂਸ ਪੁਤਿਨ ਤੇ ਟਰੰਪ ਵਿਚਾਲੇ ਗੱਲਬਾਤ ਤੋਂ ਬਾਅਦ ਇਸ ਹਮਲੇ ਨੂੰ ਅੰਜਾਮ ਦਿੱਤਾ ਗਿਆ। ਤਾਂ ਰੂਸ ਦਾ ਯੂਕਰੇਨ ਤੇ ਹੁਣ ਤੱਕ ਦਾ ਸਭ ਤੋਂ ਵੱਡਾ ਅਟੈਕ ਦੇਖਣ ਨੂੰ ਮਿਲਿਆ। ਕੀਵ ਦੇ ਵਿੱਚ ਅਠਾਰਾਂ ਮਿਸਾਈਲਾਂ ਤੇ ਪੰਜਾਹ ਤੋਂ ਵੱਧ ਡਰੋਨ ਦਾਗੇ ਨੇ। ਰੂਸ ਨੇ ਯੂਕਰੇਨ ਤੇ ਤਿੰਨ ਘੰਟੇ ਤੱਕ ਹਵਾਈ ਹਮਲੇ ਕੀਤੇ ਨੇ। ਰੂਸ ਦੇ ਹਮਲੇ ਤੇ ਯੂਕਰੇਨੀ ਰਾਸ਼ਟਰਪਤੀ ਜ਼ੇਲੇਂਸਕੀ ਦਾ ਬਿਆਨ ਵੀ ਸਾਹਮਣੇ ਆਇਆ। ਰੂਸ ਨੇ ਯੂਕਰੇਨ ਤੇ ਵੱਡਾ ਹਮਲਾ ਕੀਤਾ ਹੈ, ਇਹ ਜ਼ੇਲੇਂਸਕੀ ਵੱਲੋਂ ਬਿਆਨ ਦਿੱਤਾ ਗਿਆ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਇਸ ਹਮਲੇ ਕਾਰਨ ਯੂਕਰੇਨ 'ਚ ਤੇਈ ਲੋਕ ਜ਼ਖਮੀ ਹੋਏ ਨੇ। ਰੂਸ ਨੇ ਪੰਜ ਸੌ ਪੰਜਾਹ ਸ਼ਹਿਰਾਂ ਨੂੰ ਨਿਸ਼ਾਨਾ ਬਣਾਇਆ। ਜ਼ੇਲੇਂਸਕੀ ਵੱਲੋਂ ਜੋ ਹੈ ਬਿਆਨ ਦਿੱਤਾ ਗਿਆ, ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਟਰੰਪ ਤੇ ਪੁਤਿਨ ਵਿਚਾਲੇ ਗੱਲਬਾਤ ਤੋਂ ਬਾਅਦ ਇਸ ਹਮਲੇ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਯੂਕਰੇਨ ਦੇ ਵਿੱਚ ਕੀਵ ਦੇ ਵਿੱਚ ਇਹ ਜ਼ਬਰਦਸਤ ਧਮਾਕਾ ਹੋਇਆ। ਦੱਸਿਆ ਜਾ ਰਿਹਾ ਹੈ ਕਿ ਅਠਾਰਾਂ ਮਿਜ਼ਾਈਲਾਂ ਦਾਗੀਆਂ ਗਈਆਂ, ਇਸ ਦੇ ਵਿੱਚ ਪੰਜਾਹ ਤੋਂ ਵੱਧ ਡਰੋਨ ਦੇ ਨਾਲ ਹਮਲਾ ਕੀਤਾ ਗਿਆ। ਪਰ ਤਸਵੀਰਾਂ ਕਿਤੇ ਨਾ ਕਿਤੇ ਬੇਹੱਦ ਹੈਰਾਨ ਪਰੇਸ਼ਾਨ ਕਰਨ ਵਾਲੀਆਂ ਨੇ ਕਿ ਕਿਸ ਤਰ੍ਹਾਂ ਟ੍ਰੈਫਿਕ ਜੋ ਹੈ ਉਹ ਵੀ ਸੜਕ ਤੇ ਜਾ ਰਹੀ ਸੀ। ਇਸ ਦੌਰਾਨ ਗੱਡੀਆਂ ਜੋ ਹੈ ਇੱਕ ਪਾਸੇ ਟ੍ਰੈਫਿਕ ਦੇ ਵਿੱਚ ਖੜੀਆਂ ਸੀ ਤੇ ਦੂਜੇ ਪਾਸੇ ਟ੍ਰੈਫਿਕ ਜਾ ਰਹੀ ਸੀ। ਪਹਿਲਾਂ ਇੱਕ ਬਿਲਡਿੰਗ ਦੇ ਵਿੱਚੋਂ ਮਿਜ਼ਾਈਲ ਜੋ ਹੈ ਆਰ ਪਾਰ ਲੰਘਦੀ ਹੈ, ਉੱਥੇ ਵੱਡਾ ਧਮਾਕਾ ਹੁੰਦਾ ਹੈ। ਉਸ ਤੋਂ ਬਾਅਦ ਸੜਕ ਦੇ ਵਿਚਾਲੇ ਆ ਕੇ ਮਿਜ਼ਾਈਲ ਡਿੱਗਦੀ ਹੈ, ਜਿਸ ਤੋਂ ਬਾਅਦ ਗੱਡੀਆਂ ਜੋ ਹੈ ਖਿਡੌਣਿਆਂ ਦੀ ਤਰ੍ਹਾਂ ਜੋ ਹੈ ਅਸਮਾਨ 'ਚ ਉਛਲਦੀਆਂ ਨੇ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਅਠਾਰਾਂ ਮਿਜ਼ਾਈਲਾਂ ਦਾਗੀਆਂ ਗਈਆਂ ਤਾਂ ਹੁਣ ਤੱਕ ਤੱਕ ਦਾ ਸਭ ਤੋਂ ਵੱਡਾ ਹਮਲਾ ਹੈ। ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਕਿ ਆਮ ਲੋਕ ਜੋ ਹੈ ਉਹ ਵੀ ਸੜਕਾਂ ਤੇ ਤੁਰੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਆਮ ਤੌਰ ਤੇ ਜਦੋਂ ਹਮਲੇ ਹੁੰਦੇ ਨੇ ਕਿਤੇ ਨਾ ਕਿਤੇ ਆਵਾਜਾਈ ਘੱਟ ਦਿਖਦੀ ਹੈ, ਲੋਕ ਵੀ ਘੱਟ ਦਿਖਦੇ ਨੇ, ਪਰ ਇਸ ਦੇ ਵਿੱਚ ਆਮ ਵਾਂਗ ਜੋ ਹੈ ਜਨਜੀਵਨ ਚੱਲ ਰਿਹਾ ਸੀ, ਜੋ ਹੈ ਟ੍ਰੈਫਿਕ ਵੀ ਚੱਲ ਰਹੀ ਸੀ, ਗੱਡੀਆਂ ਟ੍ਰੈਫਿਕ ਦੇ ਵਿੱਚ ਖੜੀਆਂ ਸਨ, ਦੂਜੇ ਪਾਸੇ ਵੀ ਗੱਡੀਆਂ ਆ ਜਾ ਰਹੀਆਂ ਸਨ ਤੇ ਇਸ ਦੇ ਵਿਚਾਲੇ ਵੱਡਾ ਧਮਾਕਾ ਹੁੰਦਾ ਹੈ। ਇੱਕ ਮਿਜ਼ਾਈਲ ਜੋ ਹੈ ਸੜਕ ਦੇ ਵਿਚਾਲੇ ਆ ਕੇ ਡਿੱਗਦੀ ਹੈ, ਜਿਸ ਤੋਂ ਬਾਅਦ ਗੱਡੀਆਂ ਜੋ ਹੈ ਉੱਪਰ ਤੱਕ ਉਛਲਦੀਆਂ ਦਿਖਾਈ ਦਿੰਦੀਆਂ ਨੇ। ਹਾਲਾਂਕਿ ਇਸ ਤੋਂ ਬਾਅਦ ਜੋ ਯੂਕਰੇਨ ਦੇ ਰਾਸ਼ਟਰਪਤੀ ਨੇ ਉਹਨਾਂ ਵੱਲੋਂ ਵੀ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਰੂਸ ਪੁਤਿਨ ਤੇ ਟਰੰਪ ਵਿਚਾਲੇ ਗੱਲਬਾਤ ਤੋਂ ਬਾਅਦ ਇਸ ਹਮਲੇ ਨੂੰ ਅੰਜਾਮ ਦਿੱਤਾ ਗਿਆ। ਤਾਂ ਰੂਸ ਦਾ ਯੂਕਰੇਨ ਤੇ ਹੁਣ ਤੱਕ ਦਾ ਸਭ ਤੋਂ ਵੱਡਾ ਅਟੈਕ ਦੇਖਣ ਨੂੰ ਮਿਲਿਆ। ਕੀਵ ਦੇ ਵਿੱਚ ਅਠਾਰਾਂ ਮਿਸਾਈਲਾਂ ਤੇ ਪੰਜਾਹ ਤੋਂ ਵੱਧ ਡਰੋਨ ਦਾਗੇ ਨੇ। ਰੂਸ ਨੇ ਯੂਕਰੇਨ ਤੇ ਤਿੰਨ ਘੰਟੇ ਤੱਕ ਹਵਾਈ ਹਮਲੇ ਕੀਤੇ ਨੇ। ਰੂਸ ਦੇ ਹਮਲੇ ਤੇ ਯੂਕਰੇਨੀ ਰਾਸ਼ਟਰਪਤੀ ਜ਼ੇਲੇਂਸਕੀ ਦਾ ਬਿਆਨ ਵੀ ਸਾਹਮਣੇ ਆਇਆ। ਰੂਸ ਨੇ ਯੂਕਰੇਨ ਤੇ ਵੱਡਾ ਹਮਲਾ ਕੀਤਾ ਹੈ, ਇਹ ਜ਼ੇਲੇਂਸਕੀ ਵੱਲੋਂ ਬਿਆਨ ਦਿੱਤਾ ਗਿਆ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਇਸ ਹਮਲੇ ਕਾਰਨ ਯੂਕਰੇਨ 'ਚ ਤੇਈ ਲੋਕ ਜ਼ਖਮੀ ਹੋਏ ਨੇ। ਰੂਸ ਨੇ ਪੰਜ ਸੌ ਪੰਜਾਹ ਸ਼ਹਿਰਾਂ ਨੂੰ ਨਿਸ਼ਾਨਾ ਬਣਾਇਆ। ਜ਼ੇਲੇਂਸਕੀ ਵੱਲੋਂ ਜੋ ਹੈ ਬਿਆਨ ਦਿੱਤਾ ਗਿਆ, ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਟਰੰਪ ਤੇ ਪੁਤਿਨ ਵਿਚਾਲੇ ਗੱਲਬਾਤ ਤੋਂ ਬਾਅਦ ਇਸ ਹਮਲੇ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਯੂਕਰੇਨ ਦੇ ਵਿੱਚ ਕੀਵ ਦੇ ਵਿੱਚ ਇਹ ਜ਼ਬਰਦਸਤ ਧਮਾਕਾ ਹੋਇਆ। ਦੱਸਿਆ ਜਾ ਰਿਹਾ ਹੈ ਕਿ ਅਠਾਰਾਂ ਮਿਜ਼ਾਈਲਾਂ ਦਾਗੀਆਂ ਗਈਆਂ, ਇਸ ਦੇ ਵਿੱਚ ਪੰਜਾਹ ਤੋਂ ਵੱਧ ਡਰੋਨ ਦੇ ਨਾਲ ਹਮਲਾ ਕੀਤਾ ਗਿਆ। ਪਰ ਤਸਵੀਰਾਂ ਕਿਤੇ ਨਾ ਕਿਤੇ ਬੇਹੱਦ ਹੈਰਾਨ ਪਰੇਸ਼ਾਨ ਕਰਨ ਵਾਲੀਆਂ ਨੇ ਕਿ ਕਿਸ ਤਰ੍ਹਾਂ ਟ੍ਰੈਫਿਕ ਜੋ ਹੈ ਉਹ ਵੀ ਸੜਕ ਤੇ ਜਾ ਰਹੀ ਸੀ। ਇਸ ਦੌਰਾਨ ਗੱਡੀਆਂ ਜੋ ਹੈ ਇੱਕ ਪਾਸੇ ਟ੍ਰੈਫਿਕ ਦੇ ਵਿੱਚ ਖੜੀਆਂ ਸੀ ਤੇ ਦੂਜੇ ਪਾਸੇ ਟ੍ਰੈਫਿਕ ਜਾ ਰਹੀ ਸੀ। ਪਹਿਲਾਂ ਇੱਕ ਬਿਲਡਿੰਗ ਦੇ ਵਿੱਚੋਂ ਮਿਜ਼ਾਈਲ ਜੋ ਹੈ ਆਰ ਪਾਰ ਲੰਘਦੀ ਹੈ, ਉੱਥੇ ਵੱਡਾ ਧਮਾਕਾ ਹੁੰਦਾ ਹੈ। ਉਸ ਤੋਂ ਬਾਅਦ ਸੜਕ ਦੇ ਵਿਚਾਲੇ ਆ ਕੇ ਮਿਜ਼ਾਈਲ ਡਿੱਗਦੀ ਹੈ, ਜਿਸ ਤੋਂ ਬਾਅਦ ਗੱਡੀਆਂ ਜੋ ਹੈ ਖਿਡੌਣਿਆਂ ਦੀ ਤਰ੍ਹਾਂ ਜੋ ਹੈ ਅਸਮਾਨ 'ਚ ਉਛਲਦੀਆਂ ਨੇ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਅਠਾਰਾਂ ਮਿਸਾਈਲਾਂ ਦਾਗੀਆਂ ਗਈਆਂ ਤਾਂ ਹੁਣ ਤੱਕ ਤੱਕ ਦਾ ਸਭ ਤੋਂ ਵੱਡਾ ਹਮਲਾ ਹੈ। ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਕਿ ਆਮ ਲੋਕ ਜੋ ਹੈ ਉਹ ਵੀ ਸੜਕਾਂ ਤੇ ਤੁਰੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਆਮ ਤੌਰ ਤੇ ਜਦੋਂ ਹਮਲੇ ਹੁੰਦੇ ਨੇ ਕਿਤੇ ਨਾ ਕਿਤੇ ਆਵਾਜਾਈ ਘੱਟ ਦਿਖਦੀ ਹੈ, ਲੋਕ ਵੀ ਘੱਟ ਦਿਖਦੇ ਨੇ, ਪਰ ਇਸ ਦੇ ਵਿੱਚ ਆਮ ਵਾਂਗ ਜੋ ਹੈ ਜਨਜੀਵਨ ਚੱਲ ਰਿਹਾ ਸੀ, ਜੋ ਹੈ ਟ੍ਰੈਫਿਕ ਵੀ ਚੱਲ ਰਹੀ ਸੀ, ਗੱਡੀਆਂ ਟ੍ਰੈਫਿਕ ਦੇ ਵਿੱਚ ਖੜੀਆਂ ਸਨ, ਦੂਜੇ ਪਾਸੇ ਵੀ ਗੱਡੀਆਂ ਆ ਜਾ ਰਹੀਆਂ ਸਨ ਤੇ ਇਸ ਦੇ ਵਿਚਾਲੇ ਵੱਡਾ ਧਮਾਕਾ ਹੁੰਦਾ ਹੈ। ਇੱਕ ਮਿਜ਼ਾਈਲ ਜੋ ਹੈ ਸੜਕ ਦੇ ਵਿਚਾਲੇ ਆ ਕੇ ਡਿੱਗਦੀ ਹੈ, ਜਿਸ ਤੋਂ ਬਾਅਦ ਗੱਡੀਆਂ ਜੋ ਹੈ ਉੱਪਰ ਤੱਕ ਉਛਲਦੀਆਂ ਦਿਖਾਈ ਦਿੰਦੀਆਂ ਨੇ। ਹਾਲਾਂਕਿ ਇਸ ਤੋਂ ਬਾਅਦ ਜੋ ਯੂਕਰੇਨ ਦੇ ਰਾਸ਼ਟਰਪਤੀ ਨੇ ਉਹਨਾਂ ਵੱਲੋਂ ਵੀ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਰੂਸ ਪੁਤਿਨ ਤੇ ਟਰੰਪ ਵਿਚਾਲੇ ਗੱਲਬਾਤ ਤੋਂ ਬਾਅਦ ਇਸ ਹਮਲੇ ਨੂੰ ਅੰਜਾਮ ਦਿੱਤਾ ਗਿਆ। ਤਾਂ ਰੂਸ ਦਾ ਯੂਕਰੇਨ ਤੇ ਹੁਣ ਤੱਕ ਦਾ ਸਭ ਤੋਂ ਵੱਡਾ ਅਟੈਕ ਦੇਖਣ ਨੂੰ ਮਿਲਿਆ। ਕੀਵ ਦੇ ਵਿੱਚ ਅਠਾਰਾਂ ਮਿਸਾਈਲਾਂ ਤੇ ਪੰਜਾਹ ਤੋਂ ਵੱਧ ਡਰੋਨ ਦਾਗੇ ਨੇ। ਰੂਸ ਨੇ ਯੂਕਰੇਨ ਤੇ ਤਿੰਨ ਘੰਟੇ ਤੱਕ ਹਵਾਈ ਹਮਲੇ ਕੀਤੇ ਨੇ। ਰੂਸ ਦੇ ਹਮਲੇ ਤੇ ਯੂਕਰੇਨੀ ਰਾਸ਼ਟਰਪਤੀ ਜ਼ੇਲੇਂਸਕੀ ਦਾ ਬਿਆਨ ਵੀ ਸਾਹਮਣੇ ਆਇਆ। ਰੂਸ ਨੇ ਯੂਕਰੇਨ ਤੇ ਵੱਡਾ ਹਮਲਾ ਕੀਤਾ ਹੈ, ਇਹ ਜ਼ੇਲੇਂਸਕੀ ਵੱਲੋਂ ਬਿਆਨ ਦਿੱਤਾ ਗਿਆ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਇਸ ਹਮਲੇ ਕਾਰਨ ਯੂਕਰੇਨ 'ਚ ਤੇਈ ਲੋਕ ਜ਼ਖਮੀ ਹੋਏ ਨੇ। ਰੂਸ ਨੇ ਪੰਜ ਸੌ ਪੰਜਾਹ ਸ਼ਹਿਰਾਂ ਨੂੰ ਨਿਸ਼ਾਨਾ ਬਣਾਇਆ। ਜ਼ੇਲੇਂਸਕੀ ਵੱਲੋਂ ਜੋ ਹੈ ਬਿਆਨ ਦਿੱਤਾ ਗਿਆ, ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਟਰੰਪ ਤੇ ਪੁਤਿਨ ਵਿਚਾਲੇ ਗੱਲਬਾਤ ਤੋਂ ਬਾਅਦ ਇਸ ਹਮਲੇ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਯੂਕਰੇਨ ਦੇ ਵਿੱਚ ਕੀਵ ਦੇ ਵਿੱਚ ਇਹ ਜ਼ਬਰਦਸਤ ਧਮਾਕਾ ਹੋਇਆ। ਦੱਸਿਆ ਜਾ ਰਿਹਾ ਹੈ ਕਿ ਅਠਾਰਾਂ ਮਿਜ਼ਾਈਲਾਂ ਦਾਗੀਆਂ ਗਈਆਂ, ਇਸ ਦੇ ਵਿੱਚ ਪੰਜਾਹ ਤੋਂ ਵੱਧ ਡਰੋਨ ਦੇ ਨਾਲ ਹਮਲਾ ਕੀਤਾ ਗਿਆ। ਪਰ ਤਸਵੀਰਾਂ ਕਿਤੇ ਨਾ ਕਿਤੇ ਬੇਹੱਦ ਹੈਰਾਨ ਪਰੇਸ਼ਾਨ ਕਰਨ ਵਾਲੀਆਂ ਨੇ ਕਿ ਕਿਸ ਤਰ੍ਹਾਂ ਟ੍ਰੈਫਿਕ ਜੋ ਹੈ ਉਹ ਵੀ ਸੜਕ ਤੇ ਜਾ ਰਹੀ ਸੀ। ਇਸ ਦੌਰਾਨ ਗੱਡੀਆਂ ਜੋ ਹੈ ਇੱਕ ਪਾਸੇ ਟ੍ਰੈਫਿਕ ਦੇ ਵਿੱਚ ਖੜੀਆਂ ਸੀ ਤੇ ਦੂਜੇ ਪਾਸੇ ਟ੍ਰੈਫਿਕ ਜਾ ਰਹੀ ਸੀ। ਪਹਿਲਾਂ ਇੱਕ ਬਿਲਡਿੰਗ ਦੇ ਵਿੱਚੋਂ ਮਿਜ਼ਾਈਲ ਜੋ ਹੈ ਆਰ ਪਾਰ ਲੰਘਦੀ ਹੈ, ਉੱਥੇ ਵੱਡਾ ਧਮਾਕਾ ਹੁੰਦਾ ਹੈ। ਉਸ ਤੋਂ ਬਾਅਦ ਸੜਕ ਦੇ ਵਿਚਾਲੇ ਆ ਕੇ ਮਿਜ਼ਾਈਲ ਡਿੱਗਦੀ ਹੈ, ਜਿਸ ਤੋਂ ਬਾਅਦ ਗੱਡੀਆਂ ਜੋ ਹੈ ਖਿਡੌਣਿਆਂ ਦੀ ਤਰ੍ਹਾਂ ਜੋ ਹੈ ਅਸਮਾਨ 'ਚ ਉਛਲਦੀਆਂ ਨੇ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਅਠਾਰਾਂ ਮਿਜ਼ਾਈਲਾਂ ਦਾਗੀਆਂ ਗਈਆਂ ਤਾਂ ਹੁਣ ਤੱਕ ਤੱਕ ਦਾ ਸਭ ਤੋਂ ਵੱਡਾ ਹਮਲਾ ਹੈ। ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਕਿ ਆਮ ਲੋਕ ਜੋ ਹੈ ਉਹ ਵੀ ਸੜਕਾਂ ਤੇ ਤੁਰੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਆਮ ਤੌਰ ਤੇ ਜਦੋਂ ਹਮਲੇ ਹੁੰਦੇ ਨੇ ਕਿਤੇ ਨਾ ਕਿਤੇ ਆਵਾਜਾਈ ਘੱਟ ਦਿਖਦੀ ਹੈ, ਲੋਕ ਵੀ ਘੱਟ ਦਿਖਦੇ ਨੇ, ਪਰ ਇਸ ਦੇ ਵਿੱਚ ਆਮ ਵਾਂਗ ਜੋ ਹੈ ਜਨਜੀਵਨ ਚੱਲ ਰਿਹਾ ਸੀ, ਜੋ ਹੈ ਟ੍ਰੈਫਿਕ ਵੀ ਚੱਲ ਰਹੀ ਸੀ, ਗੱਡੀਆਂ ਟ੍ਰੈਫਿਕ ਦੇ ਵਿੱਚ ਖੜੀਆਂ ਸਨ, ਦੂਜੇ ਪਾਸੇ ਵੀ ਗੱਡੀਆਂ ਆ ਜਾ ਰਹੀਆਂ ਸਨ ਤੇ ਇਸ ਦੇ ਵਿਚਾਲੇ ਵੱਡਾ ਧਮਾਕਾ ਹੁੰਦਾ ਹੈ। ਇੱਕ ਮਿਜ਼ਾਈਲ ਜੋ ਹੈ ਸੜਕ ਦੇ ਵਿਚਾਲੇ ਆ ਕੇ ਡਿੱਗਦੀ ਹੈ, ਜਿਸ ਤੋਂ ਬਾਅਦ ਗੱਡੀਆਂ ਜੋ ਹੈ ਉੱਪਰ ਤੱਕ ਉਛਲਦੀਆਂ ਦਿਖਾਈ ਦਿੰਦੀਆਂ ਨੇ। ਹਾਲਾਂਕਿ ਇਸ ਤੋਂ ਬਾਅਦ ਜੋ ਯੂਕਰੇਨ ਦੇ ਰਾਸ਼ਟਰਪਤੀ ਨੇ ਉਹਨਾਂ ਵੱਲੋਂ ਵੀ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਰੂਸ ਪੁਤਿਨ ਤੇ ਟਰੰਪ ਵਿਚਾਲੇ ਗੱਲਬਾਤ ਤੋਂ ਬਾਅਦ ਇਸ ਹਮਲੇ ਨੂੰ ਅੰਜਾਮ ਦਿੱਤਾ ਗਿਆ। ਤਾਂ ਰੂਸ ਦਾ ਯੂਕਰੇਨ ਤੇ ਹੁਣ ਤੱਕ ਦਾ ਸਭ ਤੋਂ ਵੱਡਾ ਅਟੈਕ ਦੇਖਣ ਨੂੰ ਮਿਲਿਆ। ਕੀਵ ਦੇ ਵਿੱਚ ਅਠਾਰਾਂ ਮਿਸਾਈਲਾਂ ਤੇ ਪੰਜਾਹ ਤੋਂ ਵੱਧ ਡਰੋਨ ਦਾਗੇ ਨੇ। ਰੂਸ ਨੇ ਯੂਕਰੇਨ ਤੇ ਤਿੰਨ ਘੰਟੇ ਤੱਕ ਹਵਾਈ ਹਮਲੇ ਕੀਤੇ ਨੇ। ਰੂਸ ਦੇ ਹਮਲੇ ਤੇ ਯੂਕਰੇਨੀ ਰਾਸ਼ਟਰਪਤੀ ਜ਼ੇਲੇਂਸਕੀ ਦਾ ਬਿਆਨ ਵੀ ਸਾਹਮਣੇ ਆਇਆ। ਰੂਸ ਨੇ ਯੂਕਰੇਨ ਤੇ ਵੱਡਾ ਹਮਲਾ ਕੀਤਾ ਹੈ, ਇਹ ਜ਼ੇਲੇਂਸਕੀ ਵੱਲੋਂ ਬਿਆਨ ਦਿੱਤਾ ਗਿਆ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਇਸ ਹਮਲੇ ਕਾਰਨ ਯੂਕਰੇਨ 'ਚ ਤੇਈ ਲੋਕ ਜ਼ਖਮੀ ਹੋਏ ਨੇ। ਰੂਸ ਨੇ ਪੰਜ ਸੌ ਪੰਜਾਹ ਸ਼ਹਿਰਾਂ ਨੂੰ ਨਿਸ਼ਾਨਾ ਬਣਾਇਆ। ਜ਼ੇਲੇਂਸਕੀ ਵੱਲੋਂ ਜੋ ਹੈ ਬਿਆਨ ਦਿੱਤਾ ਗਿਆ। ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਟਰੰਪ ਤੇ ਪੁਤਿਨ ਵਿਚਾਲੇ ਗੱਲਬਾਤ ਤੋਂ ਬਾਅਦ ਇਸ ਹਮਲੇ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਯੂਕਰੇਨ ਦੇ ਵਿੱਚ ਕੀਵ ਦੇ ਵਿੱਚ ਇਹ ਜ਼ਬਰਦਸਤ ਧਮਾਕਾ ਹੋਇਆ। ਦੱਸਿਆ ਜਾ ਰਿਹਾ ਹੈ ਕਿ ਅਠਾਰਾਂ ਮਿਜ਼ਾਈਲਾਂ ਦਾਗੀਆਂ ਗਈਆਂ, ਇਸ ਦੇ ਵਿੱਚ ਪੰਜਾਹ ਤੋਂ ਵੱਧ ਡਰੋਨ ਦੇ ਨਾਲ ਹਮਲਾ ਕੀਤਾ ਗਿਆ। ਪਰ ਤਸਵੀਰਾਂ ਕਿਤੇ ਨਾ ਕਿਤੇ ਬੇਹੱਦ ਹੈਰਾਨ ਪਰੇਸ਼ਾਨ ਕਰਨ ਵਾਲੀਆਂ ਨੇ ਕਿ ਕਿਸ ਤਰ੍ਹਾਂ ਟ੍ਰੈਫਿਕ ਜੋ ਹੈ ਉਹ ਵੀ ਸੜਕ ਤੇ ਜਾ ਰਹੀ ਸੀ। ਇਸ ਦੌਰਾਨ ਗੱਡੀਆਂ ਜੋ ਹੈ ਇੱਕ ਪਾਸੇ ਟ੍ਰੈਫਿਕ ਦੇ ਵਿੱਚ ਖੜੀਆਂ ਸੀ ਤੇ ਦੂਜੇ ਪਾਸੇ ਟ੍ਰੈਫਿਕ ਜਾ ਰਹੀ ਸੀ। ਪਹਿਲਾਂ ਇੱਕ ਬਿਲਡਿੰਗ ਦੇ ਵਿੱਚੋਂ ਮਿਜ਼ਾਈਲ ਜੋ ਹੈ ਆਰ ਪਾਰ ਲੰਘਦੀ ਹੈ, ਉੱਥੇ ਵੱਡਾ ਧਮਾਕਾ ਹੁੰਦਾ ਹੈ। ਉਸ ਤੋਂ ਬਾਅਦ ਸੜਕ ਦੇ ਵਿਚਾਲੇ ਆ ਕੇ ਮਿਜ਼ਾਈਲ ਡਿੱਗਦੀ ਹੈ, ਜਿਸ ਤੋਂ ਬਾਅਦ ਗੱਡੀਆਂ ਜੋ ਹੈ ਖਿਡੌਣਿਆਂ ਦੀ ਤਰ੍ਹਾਂ ਜੋ ਹੈ ਅਸਮਾਨ 'ਚ ਉਛਲਦੀਆਂ ਨੇ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਅਠਾਰਾਂ ਮਿਜ਼ਾਈਲਾਂ ਦਾਗੀਆਂ ਗਈਆਂ ਤਾਂ ਹੁਣ ਤੱਕ ਤੱਕ ਦਾ ਸਭ ਤੋਂ ਵੱਡਾ ਹਮਲਾ ਹੈ। ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਕਿ ਆਮ ਲੋਕ ਜੋ ਹੈ ਉਹ ਵੀ ਸੜਕਾਂ ਤੇ ਤੁਰੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਆਮ ਤੌਰ ਤੇ ਜਦੋਂ ਹਮਲੇ ਹੁੰਦੇ ਨੇ ਕਿਤੇ ਨਾ ਕਿਤੇ ਆਵਾਜਾਈ ਘੱਟ ਦਿਖਦੀ ਹੈ, ਲੋਕ ਵੀ ਘੱਟ ਦਿਖਦੇ ਨੇ, ਪਰ ਇਸ ਦੇ ਵਿੱਚ ਆਮ ਵਾਂਗ ਜੋ ਹੈ ਜਨਜੀਵਨ ਚੱਲ ਰਿਹਾ ਸੀ, ਜੋ ਹੈ ਟ੍ਰੈਫਿਕ ਵੀ ਚੱਲ ਰਹੀ ਸੀ, ਗੱਡੀਆਂ ਟ੍ਰੈਫਿਕ ਦੇ ਵਿੱਚ ਖੜੀਆਂ ਸਨ, ਦੂਜੇ ਪਾਸੇ ਵੀ ਗੱਡੀਆਂ ਆ ਜਾ ਰਹੀਆਂ ਸਨ ਤੇ ਇਸ ਦੇ ਵਿਚਾਲੇ ਵੱਡਾ ਧਮਾਕਾ ਹੁੰਦਾ ਹੈ। ਇੱਕ ਮਿਜ਼ਾਈਲ ਜੋ ਹੈ ਸੜਕ ਦੇ ਵਿਚਾਲੇ ਆ ਕੇ ਡਿੱਗਦੀ ਹੈ, ਜਿਸ ਤੋਂ ਬਾਅਦ ਗੱਡੀਆਂ ਜੋ ਹੈ ਉੱਪਰ ਤੱਕ ਉਛਲਦੀਆਂ ਦਿਖਾਈ ਦਿੰਦੀਆਂ ਨੇ। ਹਾਲਾਂਕਿ ਇਸ ਤੋਂ ਬਾਅਦ ਜੋ ਯੂਕਰੇਨ ਦੇ ਰਾਸ਼ਟਰਪਤੀ ਨੇ ਉਹਨਾਂ ਵੱਲੋਂ ਵੀ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਰੂਸ ਪੁਤਿਨ ਤੇ ਟਰੰਪ ਵਿਚਾਲੇ ਗੱਲਬਾਤ ਤੋਂ ਬਾਅਦ ਇਸ ਹਮਲੇ ਨੂੰ ਅੰਜਾਮ ਦਿੱਤਾ ਗਿਆ। ਤਾਂ ਰੂਸ ਦਾ ਯੂਕਰੇਨ ਤੇ ਹੁਣ ਤੱਕ ਦਾ ਸਭ ਤੋਂ ਵੱਡਾ ਅਟੈਕ ਦੇਖਣ ਨੂੰ ਮਿਲਿਆ।
ਕੀਵ ਦੇ ਵਿੱਚ ਅਠਾਰਾਂ ਮਿਸਾਈਲਾਂ ਤੇ ਪੰਜਾਹ ਤੋਂ ਵੱਧ ਡਰੋਨ ਦਾਗੇ ਨੇ। ਰੂਸ ਨੇ ਯੂਕਰੇਨ ਤੇ ਤਿੰਨ ਘੰਟੇ ਤੱਕ ਹਵਾਈ ਹਮਲੇ ਕੀਤੇ ਨੇ। ਰੂਸ ਦੇ ਹਮਲੇ ਤੇ ਯੂਕਰੇਨੀ ਰਾਸ਼ਟਰਪਤੀ ਜ਼ੇਲੇਂਸਕੀ ਦਾ ਬਿਆਨ ਵੀ ਸਾਹਮਣੇ ਆਇਆ। ਰੂਸ ਨੇ ਯੂਕਰੇਨ ਤੇ ਵੱਡਾ ਹਮਲਾ ਕੀਤਾ ਹੈ, ਇਹ ਜ਼ੇਲੇਂਸਕੀ ਵੱਲੋਂ ਬਿਆਨ ਦਿੱਤਾ ਗਿਆ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਇਸ ਹਮਲੇ ਕਾਰਨ ਯੂਕਰੇਨ 'ਚ ਤੇਈ ਲੋਕ ਜ਼ਖਮੀ ਹੋਏ ਨੇ। ਰੂਸ ਨੇ ਪੰਜ ਸੌ ਪੰਜਾਹ ਸ਼ਹਿਰਾਂ ਨੂੰ ਨਿਸ਼ਾਨਾ ਬਣਾਇਆ। ਜ਼ੇਲੇਂਸਕੀ ਵੱਲੋਂ ਜੋ ਹੈ ਬਿਆਨ ਦਿੱਤਾ ਗਿਆ, ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਟਰੰਪ ਤੇ ਪੁਤਿਨ ਵਿਚਾਲੇ ਗੱਲਬਾਤ ਤੋਂ ਬਾਅਦ ਇਸ ਹਮਲੇ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਯੂਕਰੇਨ ਦੇ ਵਿੱਚ ਕੀਵ ਦੇ ਵਿੱਚ ਇਹ ਜ਼ਬਰਦਸਤ ਧਮਾਕਾ ਹੋਇਆ। ਦੱਸਿਆ ਜਾ ਰਿਹਾ ਹੈ ਕਿ ਅਠਾਰਾਂ ਮਿਜ਼ਾਈਲਾਂ ਦਾਗੀਆਂ ਗਈਆਂ, ਇਸ ਦੇ ਵਿੱਚ ਪੰਜਾਹ ਤੋਂ ਵੱਧ ਡਰੋਨ ਦੇ ਨਾਲ ਹਮਲਾ ਕੀਤਾ ਗਿਆ। ਪਰ ਤਸਵੀਰਾਂ ਕਿਤੇ ਨਾ ਕਿਤੇ ਬੇਹੱਦ ਹੈਰਾਨ ਪਰੇਸ਼ਾਨ ਕਰਨ ਵਾਲੀਆਂ ਨੇ ਕਿ ਕਿਸ ਤਰ੍ਹਾਂ ਟ੍ਰੈਫਿਕ ਜੋ ਹੈ ਉਹ ਵੀ ਸੜਕ ਤੇ ਜਾ ਰਹੀ ਸੀ। ਇਸ ਦੌਰਾਨ ਗੱਡੀਆਂ ਜੋ ਹੈ ਇੱਕ ਪਾਸੇ ਟ੍ਰੈਫਿਕ ਦੇ ਵਿੱਚ ਖੜੀਆਂ ਸੀ ਤੇ ਦੂਜੇ ਪਾਸੇ ਟ੍ਰੈਫਿਕ ਜਾ ਰਹੀ ਸੀ। ਪਹਿਲਾਂ ਇੱਕ ਬਿਲਡਿੰਗ ਦੇ ਵਿੱਚੋਂ ਮਿਜ਼ਾਈਲ ਜੋ ਹੈ ਆਰ ਪਾਰ ਲੰਘਦੀ ਹੈ, ਉੱਥੇ ਵੱਡਾ ਧਮਾਕਾ ਹੁੰਦਾ ਹੈ। ਉਸ ਤੋਂ ਬਾਅਦ ਸੜਕ ਦੇ ਵਿਚਾਲੇ ਆ ਕੇ ਮਿਜ਼ਾਈਲ ਡਿੱਗਦੀ ਹੈ, ਜਿਸ ਤੋਂ ਬਾਅਦ ਗੱਡੀਆਂ ਜੋ ਹੈ ਖਿਡੌਣਿਆਂ ਦੀ ਤਰ੍ਹਾਂ ਜੋ ਹੈ ਅਸਮਾਨ 'ਚ ਉਛਲਦੀਆਂ ਨੇ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਅਠਾਰਾਂ ਮਿਜ਼ਾਈਲਾਂ ਦਾਗੀਆਂ ਗਈਆਂ ਤਾਂ ਹੁਣ ਤੱਕ ਤੱਕ ਦਾ ਸਭ ਤੋਂ ਵੱਡਾ ਹਮਲਾ ਹੈ। ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਕਿ ਆਮ ਲੋਕ ਜੋ ਹੈ ਉਹ ਵੀ ਸੜਕਾਂ ਤੇ ਤੁਰੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਆਮ ਤੌਰ ਤੇ ਜਦੋਂ ਹਮਲੇ ਹੁੰਦੇ ਨੇ ਕਿਤੇ ਨਾ ਕਿਤੇ ਆਵਾਜਾਈ ਘੱਟ ਦਿਖਦੀ ਹੈ, ਲੋਕ ਵੀ ਘੱਟ ਦਿਖਦੇ ਨੇ, ਪਰ ਇਸ ਦੇ ਵਿੱਚ ਆਮ ਵਾਂਗ ਜੋ ਹੈ ਜਨਜੀਵਨ ਚੱਲ ਰਿਹਾ ਸੀ, ਜੋ ਹੈ ਟ੍ਰੈਫਿਕ ਵੀ ਚੱਲ ਰਹੀ ਸੀ, ਗੱਡੀਆਂ ਟ੍ਰੈਫਿਕ ਦੇ ਵਿੱਚ ਖੜੀਆਂ ਸਨ, ਦੂਜੇ ਪਾਸੇ ਵੀ ਗੱਡੀਆਂ ਆ ਜਾ ਰਹੀਆਂ ਸਨ ਤੇ ਇਸ ਦੇ ਵਿਚਾਲੇ ਵੱਡਾ ਧਮਾਕਾ ਹੁੰਦਾ ਹੈ। ਇੱਕ ਮਿਜ਼ਾਈਲ ਜੋ ਹੈ ਸੜਕ ਦੇ ਵਿਚਾਲੇ ਆ ਕੇ ਡਿੱਗਦੀ ਹੈ, ਜਿਸ ਤੋਂ ਬਾਅਦ ਗੱਡੀਆਂ ਜੋ ਹੈ ਉੱਪਰ ਤੱਕ ਉਛਲਦੀਆਂ ਦਿਖਾਈ ਦਿੰਦੀਆਂ ਨੇ। ਹਾਲਾਂਕਿ ਇਸ ਤੋਂ ਬਾਅਦ ਜੋ ਯੂਕਰੇਨ ਦੇ ਰਾਸ਼ਟਰਪਤੀ ਨੇ ਉਹਨਾਂ ਵੱਲੋਂ ਵੀ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਰੂਸ ਪੁਤਿਨ ਤੇ ਟਰੰਪ ਵਿਚਾਲੇ ਗੱਲਬਾਤ ਤੋਂ ਬਾਅਦ ਇਸ ਹਮਲੇ ਨੂੰ ਅੰਜਾਮ ਦਿੱਤਾ ਗਿਆ। ਤਾਂ ਰੂਸ ਦਾ ਯੂਕਰੇਨ ਤੇ ਹੁਣ ਤੱਕ ਦਾ ਸਭ ਤੋਂ ਵੱਡਾ ਅਟੈਕ ਦੇਖਣ ਨੂੰ ਮਿਲਿਆ। ਕੀਵ ਦੇ ਵਿੱਚ ਅਠਾਰਾਂ ਮਿਸਾਈਲਾਂ ਤੇ ਪੰਜਾਹ ਤੋਂ ਵੱਧ ਡਰੋਨ ਦਾਗੇ ਨੇ। ਰੂਸ ਨੇ ਯੂਕਰੇਨ ਤੇ ਤਿੰਨ ਘੰਟੇ ਤੱਕ ਹਵਾਈ ਹਮਲੇ ਕੀਤੇ ਨੇ। ਰੂਸ ਦੇ ਹਮਲੇ ਤੇ ਯੂਕਰੇਨੀ ਰਾਸ਼ਟਰਪਤੀ ਜ਼ੇਲੇਂਸਕੀ ਦਾ ਬਿਆਨ ਵੀ ਸਾਹਮਣੇ ਆਇਆ। ਰੂਸ ਨੇ ਯੂਕਰੇਨ ਤੇ ਵੱਡਾ ਹਮਲਾ ਕੀਤਾ ਹੈ, ਇਹ ਜ਼ੇਲੇਂਸਕੀ ਵੱਲੋਂ ਬਿਆਨ ਦਿੱਤਾ ਗਿਆ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਇਸ ਹਮਲੇ ਕਾਰਨ ਯੂਕਰੇਨ 'ਚ ਤੇਈ ਲੋਕ ਜ਼ਖਮੀ ਹੋਏ ਨੇ। ਰੂਸ ਨੇ ਪੰਜ ਸੌ ਪੰਜਾਹ ਸ਼ਹਿਰਾਂ ਨੂੰ ਨਿਸ਼ਾਨਾ ਬਣਾਇਆ। ਜ਼ੇਲੇਂਸਕੀ ਵੱਲੋਂ ਜੋ ਹੈ ਬਿਆਨ ਦਿੱਤਾ ਗਿਆ, ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਟਰੰਪ ਤੇ ਪੁਤਿਨ ਵਿਚਾਲੇ ਗੱਲਬਾਤ ਤੋਂ ਬਾਅਦ ਇਸ ਹਮਲੇ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਯੂਕਰੇਨ ਦੇ ਵਿੱਚ ਕੀਵ ਦੇ ਵਿੱਚ ਇਹ ਜ਼ਬਰਦਸਤ ਧਮਾਕਾ ਹੋਇਆ। ਦੱਸਿਆ ਜਾ ਰਿਹਾ ਹੈ ਕਿ ਅਠਾਰਾਂ ਮਿਜ਼ਾਈਲਾਂ ਦਾਗੀਆਂ ਗਈਆਂ, ਇਸ ਦੇ ਵਿੱਚ ਪੰਜਾਹ ਤੋਂ ਵੱਧ ਡਰੋਨ ਦੇ ਨਾਲ ਹਮਲਾ ਕੀਤਾ ਗਿਆ। ਪਰ ਤਸਵੀਰਾਂ ਕਿਤੇ ਨਾ ਕਿਤੇ ਬੇਹੱਦ ਹੈਰਾਨ ਪਰੇਸ਼ਾਨ ਕਰਨ ਵਾਲੀਆਂ ਨੇ ਕਿ ਕਿਸ ਤਰ੍ਹਾਂ ਟ੍ਰੈਫਿਕ ਜੋ ਹੈ ਉਹ ਵੀ ਸੜਕ ਤੇ ਜਾ ਰਹੀ ਸੀ। ਇਸ ਦੌਰਾਨ ਗੱਡੀਆਂ ਜੋ ਹੈ ਇੱਕ ਪਾਸੇ ਟ੍ਰੈਫਿਕ ਦੇ ਵਿੱਚ ਖੜੀਆਂ ਸੀ ਤੇ ਦੂਜੇ ਪਾਸੇ ਟ੍ਰੈਫਿਕ ਜਾ ਰਹੀ ਸੀ। ਪਹਿਲਾਂ ਇੱਕ ਬਿਲਡਿੰਗ ਦੇ ਵਿੱਚੋਂ ਮਿਜ਼ਾਈਲ ਜੋ ਹੈ ਆਰ ਪਾਰ ਲੰਘਦੀ ਹੈ, ਉੱਥੇ ਵੱਡਾ ਧਮਾਕਾ ਹੁੰਦਾ ਹੈ। ਉਸ ਤੋਂ ਬਾਅਦ ਸੜਕ ਦੇ ਵਿਚਾਲੇ ਆ ਕੇ ਮਿਜ਼ਾਈਲ ਡਿੱਗਦੀ ਹੈ, ਜਿਸ ਤੋਂ ਬਾਅਦ ਗੱਡੀਆਂ ਜੋ ਹੈ ਖਿਡੌਣਿਆਂ ਦੀ ਤਰ੍ਹਾਂ ਜੋ ਹੈ ਅਸਮਾਨ 'ਚ ਉਛਲਦੀਆਂ ਨੇ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਅਠਾਰਾਂ ਮਿਸਾਈਲਾਂ ਦਾਗੀਆਂ ਗਈਆਂ ਤਾਂ ਹੁਣ ਤੱਕ ਤੱਕ ਦਾ ਸਭ ਤੋਂ ਵੱਡਾ ਹਮਲਾ ਹੈ। ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਕਿ ਆਮ ਲੋਕ ਜੋ ਹੈ ਉਹ ਵੀ ਸੜਕਾਂ ਤੇ ਤੁਰੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਆਮ ਤੌਰ ਤੇ ਜਦੋਂ ਹਮਲੇ ਹੁੰਦੇ ਨੇ ਕਿਤੇ ਨਾ ਕਿਤੇ ਆਵਾਜਾਈ ਘੱਟ ਦਿਖਦੀ ਹੈ, ਲੋਕ ਵੀ ਘੱਟ ਦਿਖਦੇ ਨੇ, ਪਰ ਇਸ ਦੇ ਵਿੱਚ ਆਮ ਵਾਂਗ ਜੋ ਹੈ ਜਨਜੀਵਨ ਚੱਲ ਰਿਹਾ ਸੀ, ਜੋ ਹੈ ਟ੍ਰੈਫਿਕ ਵੀ ਚੱਲ ਰਹੀ ਸੀ, ਗੱਡੀਆਂ ਟ੍ਰੈਫਿਕ ਦੇ ਵਿੱਚ ਖੜੀਆਂ ਸਨ, ਦੂਜੇ ਪਾਸੇ ਵੀ ਗੱਡੀਆਂ ਆ ਜਾ ਰਹੀਆਂ ਸਨ ਤੇ ਇਸ ਦੇ ਵਿਚਾਲੇ ਵੱਡਾ ਧਮਾਕਾ ਹੁੰਦਾ ਹੈ। ਇੱਕ ਮਿਜ਼ਾਈਲ ਜੋ ਹੈ ਸੜਕ ਦੇ ਵਿਚਾਲੇ ਆ ਕੇ ਡਿੱਗਦੀ ਹੈ, ਜਿਸ ਤੋਂ ਬਾਅਦ ਗੱਡੀਆਂ ਜੋ ਹੈ ਉੱਪਰ ਤੱਕ ਉਛਲਦੀਆਂ ਦਿਖਾਈ ਦਿੰਦੀਆਂ ਨੇ।
ਹਾਲਾਂਕਿ ਇਸ ਤੋਂ ਬਾਅਦ ਜੋ ਯੂਕਰੇਨ ਦੇ ਰਾਸ਼ਟਰਪਤੀ ਨੇ ਉਹਨਾਂ ਵੱਲੋਂ ਵੀ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਰੂਸ ਪੁਤਿਨ ਤੇ ਟਰੰਪ ਵਿਚਾਲੇ ਗੱਲਬਾਤ ਤੋਂ ਬਾਅਦ ਇਸ ਹਮਲੇ ਨੂੰ ਅੰਜਾਮ ਦਿੱਤਾ ਗਿਆ। ਤਾਂ ਰੂਸ ਦਾ ਯੂਕਰੇਨ ਤੇ ਹੁਣ ਤੱਕ ਦਾ ਸਭ ਤੋਂ ਵੱਡਾ ਅਟੈਕ ਦੇਖਣ ਨੂੰ ਮਿਲਿਆ। ਕੀਵ ਦੇ ਵਿੱਚ ਅਠਾਰਾਂ ਮਿਸਾਈਲਾਂ ਤੇ ਪੰਜਾਹ ਤੋਂ ਵੱਧ ਡਰੋਨ ਦਾਗੇ ਨੇ। ਰੂਸ ਨੇ ਯੂਕਰੇਨ ਤੇ ਤਿੰਨ ਘੰਟੇ ਤੱਕ ਹਵਾਈ ਹਮਲੇ ਕੀਤੇ ਨੇ। ਰੂਸ ਦੇ ਹਮਲੇ ਤੇ ਯੂਕਰੇਨੀ ਰਾਸ਼ਟਰਪਤੀ ਜ਼ੇਲੇਂਸਕੀ ਦਾ ਬਿਆਨ ਵੀ ਸਾਹਮਣੇ ਆਇਆ। ਰੂਸ ਨੇ ਯੂਕਰੇਨ ਤੇ ਵੱਡਾ ਹਮਲਾ ਕੀਤਾ ਹੈ, ਇਹ ਜ਼ੇਲੇਂਸਕੀ ਵੱਲੋਂ ਬਿਆਨ ਦਿੱਤਾ ਗਿਆ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਇਸ ਹਮਲੇ ਕਾਰਨ ਯੂਕਰੇਨ 'ਚ ਤੇਈ ਲੋਕ ਜ਼ਖਮੀ ਹੋਏ ਨੇ। ਰੂਸ ਨੇ ਪੰਜ ਸੌ ਪੰਜਾਹ ਸ਼ਹਿਰਾਂ ਨੂੰ ਨਿਸ਼ਾਨਾ ਬਣਾਇਆ। ਜ਼ੇਲੇਂਸਕੀ ਵੱਲੋਂ ਜੋ ਹੈ ਬਿਆਨ ਦਿੱਤਾ ਗਿਆ, ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਟਰੰਪ ਤੇ ਪੁਤਿਨ ਵਿਚਾਲੇ ਗੱਲਬਾਤ ਤੋਂ ਬਾਅਦ ਇਸ ਹਮਲੇ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਯੂਕਰੇਨ ਦੇ ਵਿੱਚ ਕੀਵ ਦੇ ਵਿੱਚ ਇਹ ਜ਼ਬਰਦਸਤ ਧਮਾਕਾ ਹੋਇਆ। ਦੱਸਿਆ ਜਾ ਰਿਹਾ ਹੈ ਕਿ ਅਠਾਰਾਂ ਮਿਜ਼ਾਈਲਾਂ ਦਾਗੀਆਂ ਗਈਆਂ, ਇਸ ਦੇ ਵਿੱਚ ਪੰਜਾਹ ਤੋਂ ਵੱਧ ਡਰੋਨ ਦੇ ਨਾਲ ਹਮਲਾ ਕੀਤਾ ਗਿਆ। ਪਰ ਤਸਵੀਰਾਂ ਕਿਤੇ ਨਾ ਕਿਤੇ ਬੇਹੱਦ ਹੈਰਾਨ ਪਰੇਸ਼ਾਨ ਕਰਨ ਵਾਲੀਆਂ ਨੇ ਕਿ ਕਿਸ ਤਰ੍ਹਾਂ ਟ੍ਰੈਫਿਕ ਜੋ ਹੈ ਉਹ ਵੀ ਸੜਕ ਤੇ ਜਾ ਰਹੀ ਸੀ। ਇਸ ਦੌਰਾਨ ਗੱਡੀਆਂ ਜੋ ਹੈ ਇੱਕ ਪਾਸੇ ਟ੍ਰੈਫਿਕ ਦੇ ਵਿੱਚ ਖੜੀਆਂ ਸੀ ਤੇ ਦੂਜੇ ਪਾਸੇ ਟ੍ਰੈਫਿਕ ਜਾ ਰਹੀ ਸੀ। ਪਹਿਲਾਂ ਇੱਕ ਬਿਲਡਿੰਗ ਦੇ ਵਿੱਚੋਂ ਮਿਜ਼ਾਈਲ ਜੋ ਹੈ ਆਰ ਪਾਰ ਲੰਘਦੀ ਹੈ, ਉੱਥੇ ਵੱਡਾ ਧਮਾਕਾ ਹੁੰਦਾ ਹੈ। ਉਸ ਤੋਂ ਬਾਅਦ ਸੜਕ ਦੇ ਵਿਚਾਲੇ ਆ ਕੇ ਮਿਜ਼ਾਈਲ ਡਿੱਗਦੀ ਹੈ, ਜਿਸ ਤੋਂ ਬਾਅਦ ਗੱਡੀਆਂ ਜੋ ਹੈ ਖਿਡੌਣਿਆਂ ਦੀ ਤਰ੍ਹਾਂ ਜੋ ਹੈ ਅਸਮਾਨ 'ਚ ਉਛਲਦੀਆਂ ਨੇ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਅਠਾਰਾਂ ਮਿਜ਼ਾਈਲਾਂ ਦਾਗੀਆਂ ਗਈਆਂ ਤਾਂ ਹੁਣ ਤੱਕ ਤੱਕ ਦਾ ਸਭ ਤੋਂ ਵੱਡਾ ਹਮਲਾ ਹੈ। ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਕਿ ਆਮ ਲੋਕ ਜੋ ਹੈ ਉਹ ਵੀ ਸੜਕਾਂ ਤੇ ਤੁਰੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਆਮ ਤੌਰ ਤੇ ਜਦੋਂ ਹਮਲੇ ਹੁੰਦੇ ਨੇ ਕਿਤੇ ਨਾ ਕਿਤੇ ਆਵਾਜਾਈ ਘੱਟ ਦਿਖਦੀ ਹੈ, ਲੋਕ ਵੀ ਘੱਟ ਦਿਖਦੇ ਨੇ, ਪਰ ਇਸ ਦੇ ਵਿੱਚ ਆਮ ਵਾਂਗ ਜੋ ਹੈ ਜਨਜੀਵਨ ਚੱਲ ਰਿਹਾ ਸੀ, ਜੋ ਹੈ ਟ੍ਰੈਫਿਕ ਵੀ ਚੱਲ ਰਹੀ ਸੀ, ਗੱਡੀਆਂ ਟ੍ਰੈਫਿਕ ਦੇ ਵਿੱਚ ਖੜੀਆਂ ਸਨ, ਦੂਜੇ ਪਾਸੇ ਵੀ ਗੱਡੀਆਂ ਆ ਜਾ ਰਹੀਆਂ ਸਨ ਤੇ ਇਸ ਦੇ ਵਿਚਾਲੇ ਵੱਡਾ ਧਮਾਕਾ ਹੁੰਦਾ ਹੈ। ਇੱਕ ਮਿਜ਼ਾਈਲ ਜੋ ਹੈ ਸੜਕ ਦੇ ਵਿਚਾਲੇ ਆ ਕੇ ਡਿੱਗਦੀ ਹੈ, ਜਿਸ ਤੋਂ ਬਾਅਦ ਗੱਡੀਆਂ ਜੋ ਹੈ ਉੱਪਰ ਤੱਕ ਉਛਲਦੀਆਂ ਦਿਖਾਈ ਦਿੰਦੀਆਂ ਨੇ। ਹਾਲਾਂਕਿ ਇਸ ਤੋਂ ਬਾਅਦ ਜੋ ਯੂਕਰੇਨ ਦੇ ਰਾਸ਼ਟਰਪਤੀ ਨੇ ਉਹਨਾਂ ਵੱਲੋਂ ਵੀ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਰੂਸ ਪੁਤਿਨ ਤੇ ਟਰੰਪ ਵਿਚਾਲੇ ਗੱਲਬਾਤ ਤੋਂ ਬਾਅਦ ਇਸ ਹਮਲੇ ਨੂੰ ਅੰਜਾਮ ਦਿੱਤਾ ਗਿਆ। ਤਾਂ ਰੂਸ ਦਾ ਯੂਕਰੇਨ ਤੇ ਹੁਣ ਤੱਕ ਦਾ ਸਭ ਤੋਂ ਵੱਡਾ ਅਟੈਕ ਦੇਖਣ ਨੂੰ ਮਿਲਿਆ। ਕੀਵ ਦੇ ਵਿੱਚ ਅਠਾਰਾਂ ਮਿਸਾਈਲਾਂ ਤੇ ਪੰਜਾਹ ਤੋਂ ਵੱਧ ਡਰੋਨ ਦਾਗੇ ਨੇ। ਰੂਸ ਨੇ ਯੂਕਰੇਨ ਤੇ ਤਿੰਨ ਘੰਟੇ ਤੱਕ ਹਵਾਈ ਹਮਲੇ ਕੀਤੇ ਨੇ। ਰੂਸ ਦੇ ਹਮਲੇ ਤੇ ਯੂਕਰੇਨੀ ਰਾਸ਼ਟਰਪਤੀ ਜ਼ੇਲੇਂਸਕੀ ਦਾ ਬਿਆਨ ਵੀ ਸਾਹਮਣੇ ਆਇਆ। ਰੂਸ ਨੇ ਯੂਕਰੇਨ ਤੇ ਵੱਡਾ ਹਮਲਾ ਕੀਤਾ ਹੈ, ਇਹ ਜ਼ੇਲੇਂਸਕੀ ਵੱਲੋਂ ਬਿਆਨ ਦਿੱਤਾ ਗਿਆ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਇਸ ਹਮਲੇ ਕਾਰਨ ਯੂਕਰੇਨ 'ਚ ਤੇਈ ਲੋਕ ਜ਼ਖਮੀ ਹੋਏ ਨੇ। ਰੂਸ ਨੇ ਪੰਜ ਸੌ ਪੰਜਾਹ ਸ਼ਹਿਰਾਂ ਨੂੰ ਨਿਸ਼ਾਨਾ ਬਣਾਇਆ। ਜ਼ੇਲੇਂਸਕੀ ਵੱਲੋਂ ਜੋ ਹੈ ਬਿਆਨ ਦਿੱਤਾ ਗਿਆ, ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਟਰੰਪ ਤੇ ਪੁਤਿਨ ਵਿਚਾਲੇ ਗੱਲਬਾਤ ਤੋਂ ਬਾਅਦ ਇਸ ਹਮਲੇ ਨੂੰ ਅੰਜਾਮ ਦਿੱਤਾ ਗਿਆ ਹੈ। ਤਾਂ ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਯੂਕਰੇਨ ਦੇ ਵਿੱਚ ਕੀਵ ਦੇ ਵਿੱਚ ਇਹ ਜ਼ਬਰਦਸਤ ਧਮਾਕਾ ਹੋਇਆ। ਦੱਸਿਆ ਜਾ ਰਿਹਾ ਹੈ ਕਿ ਅਠਾਰਾਂ ਮਿਜ਼ਾਈਲਾਂ ਦਾਗੀਆਂ ਗਈਆਂ, ਇਸ ਦੇ ਵਿੱਚ ਪੰਜਾਹ ਤੋਂ ਵੱਧ ਡਰੋਨ ਦੇ ਨਾਲ ਹਮਲਾ ਕੀਤਾ ਗਿਆ। ਪਰ ਤਸਵੀਰਾਂ ਕਿਤੇ ਨਾ ਕਿਤੇ ਬੇਹੱਦ ਹੈਰਾਨ ਪਰੇਸ਼ਾਨ ਕਰਨ ਵਾਲੀਆਂ ਨੇ ਕਿ ਕਿਸ ਤਰ੍ਹਾਂ ਟ੍ਰੈਫਿਕ ਜੋ ਹੈ ਉਹ ਵੀ ਸੜਕ ਤੇ ਜਾ ਰਹੀ ਸੀ। ਇਸ ਦੌਰਾਨ ਗੱਡੀਆਂ ਜੋ ਹੈ ਇੱਕ ਪਾਸੇ ਟ੍ਰੈਫਿਕ ਦੇ ਵਿੱਚ ਖੜੀਆਂ ਸੀ ਤੇ ਦੂਜੇ ਪਾਸੇ ਟ੍ਰੈਫਿਕ ਜਾ ਰਹੀ ਸੀ। ਪਹਿਲਾਂ ਇੱਕ ਬਿਲਡਿੰਗ ਦੇ ਵਿੱਚੋਂ ਮਿਜ਼ਾਈਲ ਜੋ ਹੈ ਆਰ ਪਾਰ ਲੰਘਦੀ ਹੈ, ਉੱਥੇ ਵੱਡਾ ਧਮਾਕਾ ਹੁੰਦਾ ਹੈ। ਉਸ ਤੋਂ ਬਾਅਦ ਸੜਕ ਦੇ ਵਿਚਾਲੇ ਆ ਕੇ ਮਿਜ਼ਾਈਲ ਡਿੱਗਦੀ ਹੈ, ਜਿਸ ਤੋਂ ਬਾਅਦ ਗੱਡੀਆਂ ਜੋ ਹੈ ਖਿਡੌਣਿਆਂ ਦੀ ਤਰ੍ਹਾਂ ਜੋ ਹੈ ਅਸਮਾਨ 'ਚ ਉਛਲਦੀਆਂ ਨੇ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਅਠਾਰਾਂ ਮਿਜ਼ਾਈਲਾਂ ਦਾਗੀਆਂ ਗਈਆਂ ਤਾਂ ਹੁਣ ਤੱਕ ਤੱਕ ਦਾ ਸਭ ਤੋਂ ਵੱਡਾ ਹਮਲਾ ਹੈ।
ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ ਕਿ ਆਮ ਲੋਕ ਜੋ ਹੈ ਉਹ ਵੀ ਸੜਕਾਂ ਤੇ ਤੁਰੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਆਮ ਤੌਰ ਤੇ ਜਦੋਂ ਹਮਲੇ ਹੁੰਦੇ ਨੇ ਕਿਤੇ ਨਾ ਕਿਤੇ ਆਵਾਜਾਈ ਘੱਟ ਦਿਖਦੀ ਹੈ, ਲੋਕ ਵੀ ਘੱਟ ਦਿਖਦੇ ਨੇ, ਪਰ ਇਸ ਦੇ ਵਿੱਚ ਆਮ ਵਾਂਗ ਜੋ ਹੈ ਜਨਜੀਵਨ ਚੱਲ ਰਿਹਾ ਸੀ, ਜੋ ਹੈ ਟ੍ਰੈਫਿਕ ਵੀ ਚੱਲ ਰਹੀ ਸੀ, ਗੱਡੀਆਂ ਟ੍ਰੈਫਿਕ ਦੇ ਵਿੱਚ ਖੜੀਆਂ ਸਨ, ਦੂਜੇ ਪਾਸੇ ਵੀ ਗੱਡੀਆਂ ਆ ਜਾ ਰਹੀਆਂ ਸਨ ਤੇ ਇਸ ਦੇ ਵਿਚਾਲੇ ਵੱਡਾ ਧਮਾਕਾ ਹੁੰਦਾ ਹੈ। ਇੱਕ ਮਿਜ਼ਾਈਲ ਜੋ ਹੈ ਸੜਕ ਦੇ ਵਿਚਾਲੇ ਆ ਕੇ ਡਿੱਗਦੀ ਹੈ, ਜਿਸ ਤੋਂ ਬਾਅਦ ਗੱਡੀਆਂ ਜੋ ਹੈ ਉੱਪਰ ਤੱਕ ਉਛਲਦੀਆਂ ਦਿਖਾਈ ਦਿੰਦੀਆਂ ਨੇ। ਹਾਲਾਂਕਿ ਇਸ ਦੇ ਬਾਅਦ ਜੋ ਯੂਕਰੇਨ ਦੇ ਰਾਸ਼ਟਰਪਤੀ ਨੇ ਉਹਨਾਂ ਵੱਲੋਂ ਵੀ ਬਿਆਨ ਦਿੱਤਾ ਗਿਆ, ਉਹਨਾਂ ਦਾ ਕਹਿਣਾ